ਸਤਿ ਸ੍ਰੀ ਅਕਾਲ ਜੀ, Punjab aspirants ਦੇ YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਆਪਣੀ ਪੈਂਤੀ ਅੱਖਰੀ ਅਕੋਰਡਿੰਗ ਅਖਾਣਾਂ ਦੀ ਲੜੀ ਸ਼ੁਰੂ ਕੀਤੀ ਹੋਈ ਆਪਾਂ, ਸੋ ਉਸ ਦੇ ਅਕੋਰਡਿੰਗ ਅੱਜ ਆਪਾਂ ਆਪਣਾ ਆੜਾ ਅੱਖਰ ਸ਼ੁਰੂ ਕਰਾਂਗੇ, ਜੋ ਕਿ P triple S B exam ਲਈ ਬਹੁਤ ਲਾਹੇਵੰਦ ਹੋਏਗਾ ਇਹ ਤੁਹਾਡੇ ਲਈ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਜੀ ਐੜਾ ਅੱਖਰ ਤੋਂ। ਆਪਣੀ ਪਹਿਲੀ ਅਖਾਣ ਹੈਗੀ ਹੈ ਜੀ, ਔਸਰ ਚੁੱਕਾ ਹੱਥ ਨਾ ਆਵੇ। ਪ੍ਰਾਪਤ ਹੋਏ ਮੌਕੇ ਦਾ ਲਾਭ ਉਠਾਉਣ ਲਈ ਇਹ ਅਖਾਣ ਵਰਤਦੇ ਹਨ, ਬੀਤਿਆ ਹੋਇਆ ਸਮਾਂ ਮੁੜ ਕੇ ਹੱਥ ਨਹੀਂ ਆਉਂਦਾ। ਨੈਕਸਟ ਹੈਗੀ ਆਪਣੀ ਜੀ, ਅਸਮਾਨੋਂ ਡਿੱਗੀ ਖਜੂਰ 'ਚ ਅਟਕੀ। ਇਹ ਅਖਾਣ ਉਦੋਂ ਬੋਲਦੇ ਹਨ ਜਦੋਂ ਕੋਈ ਬੰਦਾ ਇੱਕ ਮੁਸੀਬਤ 'ਚੋਂ ਦੂਜੀ ਮੁਸੀਬਤ 'ਚ ਫਸ ਜਾਂਦਾ ਹੈ, ਠੀਕ ਹੈ ਜੀ। ਨੈਕਸਟ, ਅੱਸੀ ਸੀਆਂ ਗਾਜਰਾਂ ਸੌ ਸਹੀ ਕਮਾਦ, ਅੱਠ ਸੀਆਂ ਲਾ ਕੇ ਦੇਖ ਕਣਕ ਦਾ ਝਾੜ। ਇਹ ਅਖਾਣ ਵਿੱਚ ਵੱਖ-ਵੱਖ ਫਸਲਾਂ ਦਾ ਚੰਗੇਰਾ ਝਾੜ ਪ੍ਰਾਪਤ ਕਰਨ ਲਈ ਵਾਹੀ ਦੇ ਮਹੱਤਵ ਨੂੰ ਦਰਸਾਇਆ ਗਿਆ ਹੈ। ਕਿਹੜੀ ਫਸਲ ਲਈ ਕਿੰਨੀ ਵਾਰ ਖੇਤ ਵਾਹੁਣ ਦੀ ਲੋੜ ਹੈ, ਉਸ ਬਾਰੇ ਜਾਣਕਾਰੀ ਦਿੰਦਾ ਇਹ ਅਖਾਣ ਹੈ, ਠੀਕ ਹੈ ਜੀ। ਨੈਕਸਟ ਹੈਗਾ ਜੀ, ਅੱਸੂ ਜਿੱਤੇ ਅੱਸੂ ਹਾਰੇ। ਇਸ ਅਖਾਣ ਦਾ ਭਾਵ ਇਹ ਹੈ ਕਿ ਹਾੜ੍ਹੀ ਸਾਉਣੀ ਦੀਆਂ ਫਸਲਾਂ ਦਾ ਚੰਗਾ ਜਾਂ ਮੰਦਾ ਹੋਣਾ ਅੱਸੂ ਵਿੱਚ ਪਏ ਮੀਂਹ 'ਤੇ ਨਿਰਭਰ ਕਰਦਾ ਹੈ। ਆਪਣੀ ਨੈਕਸਟ ਹੈਗੀ ਜੀ, ਇਸ ਨੂੰ ਆਪਾਂ ਹਾਈਲਾਈਟ ਕਰਾਂਗੇ, ਅੱਸੂ ਮਾਹ ਨਿਰਾਲਾ, ਦਿਨੇ ਧੁੱਪ ਤੇ ਰਾਤੀ ਪਾਲਾ। ਇਹ ਅਖਾਣ ਵਿੱਚ ਸਾਲ ਦੇ ਦੂਜਿਆਂ ਮਹੀਨਿਆਂ ਨਾਲੋਂ ਅੱਸੂ ਮਹੀਨੇ ਦੇ ਵੱਖਰੇਪਣ ਨੂੰ ਦਰਸਾਇਆ ਗਿਆ ਹੈ। ਨੈਕਸਟ ਚੱਲਦੇ ਹਾਂ ਜੀ ਆਪਾਂ, ਅੱਸੂ ਵੱਸੇ ਹਾੜ੍ਹੀ ਸਾਉਣੀ ਦੀ ਨੀਂਹ ਲਾਏ। ਭਾਵ ਇਹ ਹੈ ਕਿ ਜੇਕਰ ਅੱਸੂ ਮਹੀਨੇ ਵਿੱਚ ਭਰਵੀਂ ਬਾਰਿਸ਼ ਪੈ ਜਾਵੇ ਤਾਂ ਸਾਉਣੀ ਤੇ ਹਾੜ੍ਹੀ ਦੀਆਂ ਫਸਲਾਂ ਚੰਗੀਆਂ ਹੁੰਦੀਆਂ ਹਨ। ਨੈਕਸਟ ਹੈਗੀ ਹੈ ਜੀ ਆਪਣੀ, ਅਹਮਕ ਕੱਪੇ ਆਪਣੇ ਪੈਰ। ਇਹ ਅਖਾਣ ਉਦੋਂ ਬੋਲਦੇ ਹਨ ਜਦੋਂ ਕੋਈ ਪੁਰਸ਼ ਆਪਣੇ ਕੰਮਾਂ ਤੇ ਮਾੜੇ ਅਮਲਾਂ ਨਾਲ ਆਪਣਾ ਤੇ ਆਪਣੇ ਸਾਕ ਸੰਬੰਧੀਆਂ ਦਾ ਨੁਕਸਾਨ ਕਰ ਰਿਹਾ ਹੋਵੇ। ਇਹ ਥੋੜ੍ਹੀ ਡਿਫਰੈਂਟ ਟਾਈਪ ਦੀ ਹੈ ਨਾ, ਆਪਾਂ ਇਹਨੂੰ ਹਾਈਲਾਈਟ ਕਰਾਂਗੇ, ਠੀਕ ਹੈ ਜੀ, ਇਹ ਨੋਟ ਕਰਿਓ ਤੁਸੀਂ। ਤੇ ਨੈਕਸਟ ਹੈਗੀ ਹੈ ਜੀ ਆਪਣੀ, ਹਰਨ ਕੱਛੇ ਮਾਰਨੀ ਸੂਈ ਦਾ ਕਰਨਾ ਦਾਨ। ਭਾਵ ਹੈ ਕਿ ਵਡਾਰੂ ਇਹ ਅਖਾਣ ਉਸ ਵਿਅਕਤੀ ਲਈ ਵਰਤਦੇ ਹਨ ਜਦੋਂ ਉਹ ਨਿੱਕੇ ਨਿੱਕੇ ਕੰਮਾਂ 'ਚ ਇਮਾਨਦਾਰੀ ਦਿਖਾਵੇ, ਪਰੰਤੂ ਵੱਡੇ ਮਾਮਲਿਆਂ ਵਿੱਚ ਘਪਲੇਬਾਜ਼ੀ ਕਰਨੋਂ ਨਾ ਟਲੇ। ਸੋ ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈ, ਆਪਾਂ ਇਹਨੂੰ ਵੀ ਨੋਟ ਕਰਾਂਗੇ, ਠੀਕ ਹੈ ਜੀ। ਸੋ ਨੈਕਸਟ ਚੱਲਦੇ ਹਾਂ ਜੀ, ਅਕਲ ਦਿੰਦਾ ਚੰਗਾ ਤੇ ਟੁੱਕ ਦਿੰਦਾ ਮੰਦਾ। ਜਦੋਂ ਕੋਈ ਮੂਰਖ ਬੰਦਾ ਚੰਗੀ ਮੱਤ ਦੇਣ ਵਾਲੇ ਨੂੰ ਮਾੜਾ ਕਹੇ, ਉਦੋਂ ਇਹ ਅਖਾਣ ਬੋਲਦੇ ਹਨ। ਜਿਹੜਾ ਬੰਦਾ ਰੋਟੀ ਕਮਾਉਣ ਜੋਗੀ ਅਕਲ ਦੇਵੇ, ਉਸ ਨੂੰ ਮਾੜਾ ਆਖਣਾ ਠੀਕ ਨਹੀਂ ਹੁੰਦਾ, ਠੀਕ ਹੈ ਜੀ। ਨੈਕਸਟ ਹੈਗੀ ਹੈ ਜੀ, ਅਕਲ ਵੱਡੀ ਕਿ ਮੱਝ। ਇਹ ਅਖਾਣ ਦਾ ਭਾਵ ਇਹ ਹੈ ਕਿ ਮਨੁੱਖ ਸਰੀਰ ਦੇ ਆਕਾਰ ਕਰਕੇ ਵੱਡਾ ਨਹੀਂ, ਬਲਕਿ ਅਕਲ ਕਰਕੇ ਵੱਡਾ ਮੰਨਿਆ ਜਾਂਦਾ ਹੈ। ਨੈਕਸਟ ਹੈਗੀ ਹੈ ਜੀ ਆਪਣੀ, ਅਕਲਾਂ ਬਾਝੋਂ ਖੂਹ ਖਾਲੀ। ਬਿਨਾਂ ਸਮਝ ਤੋਂ ਭਰੇ ਹੋਏ ਖੂਹ 'ਚੋਂ ਪਾਣੀ ਨਹੀਂ ਕੱਢਿਆ ਜਾ ਸਕਦਾ। ਭਾਵ ਇਹ ਹੈ ਕਿ ਬਿਨਾਂ ਅਕਲ ਦੇ ਧਨਵਾਨ ਹੋਣਾ ਵੀ ਗੁਣ ਕੋਈ ਗੁਣ ਨਹੀਂ। ਨੈਕਸਟ ਹੈਗੀ ਹੈ ਜੀ ਆਪਣੀ, ਅੱਖ ਓਹਲੇ ਪਹਾੜ ਓਹਲੇ। ਇਹ ਅਖਾਣ ਦਾ ਭਾਵ ਇਹ ਹੈ ਕਿ ਜਿਹੜੀ ਵਸਤੂ ਸਾਨੂੰ ਨਜ਼ਰ ਨਹੀਂ ਆ ਰਹੀ, ਉਹ ਨੇੜੇ ਹੁੰਦੀ ਹੋਈ ਵੀ ਦੂਰ ਹੈ, ਠੀਕ ਹੈ ਜੀ। ਨੈਕਸਟ ਆਪਣੀ ਹੈਗੀ, ਆਪਾਂ ਇਸ ਨੂੰ ਵੀ ਬਿਲਕੁਲ ਹਾਈਲਾਈਟ ਕਰਾਂਗੇ।
ਅੱਖ ਟੱਡੀ ਰਹਿ ਗਈ, ਕੱਜਲ ਲੈ ਗਿਆ ਕਾਂ। ਇਹ ਅਖਾਣ ਉਦੋਂ ਵਰਤਦੇ ਹਨ ਜਦੋਂ ਆਪਣੇ ਆਪ ਨੂੰ ਬਹੁਤਾ ਹੁਸ਼ਿਆਰ ਸਮਝਣ ਵਾਲੇ ਬੰਦੇ ਨੂੰ ਮੂਰਖ ਬਣਾ ਕੇ ਉਸ ਦੀ ਥਾਂ ਕੋਈ ਹੋਰ ਲਾਭ ਪ੍ਰਾਪਤ ਕਰ ਲਵੇ। ਨੈਕਸਟ ਚੱਲਦੇ ਹਾਂ ਜੀ ਆਪਾਂ। ਅੱਖ ਨਾ ਪੁੱਛ ਵਹੁਟੀ ਹੀਰੇ ਵਰਗੀ। ਜਦੋਂ ਕੋਈ ਸ਼ਰੀਕ ਗੁੱਝੇ ਰੂਪ ਵਿੱਚ ਕਿਸੇ ਦੀ ਸਿਫਤ ਕਰਦਿਆਂ ਬੁਰਾਈ ਕਰਦਾ ਹੈ ਤਾਂ ਜਾਂ ਭਾਨੀ ਮਾਰਦਾ ਹੈ, ਉਦੋਂ ਇਹ ਅਖਾਣ ਨੂੰ ਬੋਲਿਆ ਜਾਂਦਾ। ਠੀਕ ਹੈ ਜੀ। ਸੋ ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈਗੀ ਆ, ਆਪਾਂ ਇਸ ਨੂੰ ਵੀ ਹਾਈਲਾਈਟ ਕਰਾਂਗੇ। ਸੋ ਨੈਕਸਟ ਚੱਲਦੇ ਹਾਂ ਜੀ। ਅੱਖ ਲੱਗੀ ਤੇ ਮਾਲ ਬਿਗਾਨਾ। ਇਹ ਅਖਾਣ ਰਾਹੀਂ ਯਾਤਰਾ ਕਰ ਰਹੇ ਯਾਤਰੀਆਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਸਫ਼ਰ ਕਰਦਿਆਂ ਨੀਂਦ ਦਾ ਸਵਾਦ ਨਾ ਮਾਣਨ, ਮਤੇ ਚੋਰ ਉਹਨਾਂ ਦਾ ਸਮਾਨ ਲੈ ਕੇ ਤਿੱਤਰ ਹੋ ਜਾਣ। ਨੈਕਸਟ ਹੈਗੀ ਜੀ ਆਪਣੀ, ਅੱਖਰ ਇੱਕ ਨਾ ਜਾਣਦਾ ਨਾ ਇਲਮ ਦੀਨ। ਉਦੋਂ ਕਹਿੰਦੇ ਹਨ ਜਦੋਂ ਕਿਸੇ ਬੰਦੇ ਦਾ ਨਾਂ ਤੇ ਮਸ਼ਹੂਰੀ ਤਾਂ ਬਹੁਤ ਹੋਵੇ, ਪਰੰਤੂ ਅਸਲ ਵਿੱਚ ਕਰਤੂਤਾਂ ਵਿੱਚ ਮਾੜਾ ਨਿਕਲੇ। ਸੋ ਨੈਕਸਟ ਆਪਾਂ ਚੱਲਦੇ ਹਾਂ ਜੀ। ਅੱਖ ਨੇ ਨਾ ਖਾਧਾ ਤਾਂ ਮੂੰਹ ਨੇ ਕੀ ਖਾਣਾ ਏ। ਜਦੋਂ ਕੋਈ ਭੋਜਨ ਜਾਂ ਚੀਜ਼ ਵੇਖਣ ਨੂੰ ਚੰਗੀ ਨਾ ਲੱਗੇ, ਉਸਨੂੰ ਖਾਣ ਦਾ ਵੀ ਜੀਅ ਨਹੀਂ ਕਰਦਾ। ਸੋ ਨੈਕਸਟ ਅਖਾਣ ਆਪਣੀ ਹੈਗੀ ਜੀ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਭਾਵ ਇਹ ਨੇਤਰਹੀਣ ਬੰਦੇ ਲਈ ਰੰਗ ਬਿਰੰਗੀ ਦੁਨੀਆ ਬੇਰੰਗ ਹੋ ਜਾਂਦੀ ਹੈ ਅਤੇ ਦੰਦਹੀਣ ਬੰਦੇ ਲਈ ਸੁਆਦੀ ਭੋਜਨ ਖਾਣ ਯੋਗ ਨਹੀਂ ਰਹਿੰਦੇ। ਸੋ ਆਪਾਂ ਅਗਲੀ ਦੇਖਦੇ ਹਾਂ ਜੀ, ਅੱਖੋਂ ਦਿਸੇ ਨਾ ਨਾ ਨੂਰ ਪਰੀ। ਇਹ ਅਖਾਣ ਕਿਸੇ ਬੰਦੇ ਦੀ ਅਸਲੀਅਤ ਅਤੇ ਨਾਂ ਵਿਚਲੇ ਫਰਕ ਨੂੰ ਦਰਸਾਉਣ ਲਈ ਵਰਤਿਆ ਜਾਂਦਾ ਹੈ। ਨੈਕਸਟ ਹੈਗੇ ਜੀ, ਅੱਖੀਂ ਦਿਸੇ ਨਾ ਨਾ ਨੈਣ ਸੁੱਖ। ਇਹ ਅਖਾਣ ਵੀ ਉਪਰੋਕਤ ਅਖਾਣ ਵਾਂਗ ਹੀ ਹੈ, ਵੀ ਭਾਵ ਕਿਸੇ ਬੰਦੇ ਦੀ ਅਸਲੀਅਤ ਅਤੇ ਨਾਂ ਵਿਚਾਲੇ ਫਰਕ ਨੂੰ ਦਰਸਾਉਣ ਲਈ ਵਰਤਿਆ ਜਾਂਦਾ। ਠੀਕ ਹੈ ਜੀ। ਅਗਲੀ ਹੈਗੀ ਹੈ ਜੀ ਆਪਣੀ, ਅੱਖੀਂ ਦੇਖ ਕੇ ਮੱਖੀ ਨਹੀਂ ਖਾਧੀ ਜਾਂਦੀ। ਕਿਸੇ ਮਾੜੇ ਬੰਦੇ ਦੇ ਐਬ ਜਾਣਦਿਆਂ ਹੋਇਆਂ ਉਹਦੇ ਨਾਲ ਸਾਂਝ ਭਿਆਲੀ ਨਹੀਂ ਪਾਈ ਜਾ ਸਕਦੀ। ਨੈਕਸਟ ਹੈਗੀ ਹੈ ਜੀ, ਅੱਖੋਂ ਓਹਲੇ ਘੱਤ ਭੜੋਲੇ। ਇਹ ਅਖਾਣ ਉਦੋਂ ਵਰਤਦੇ ਹਨ ਜਦੋਂ ਕਿਸੇ ਦੂਰ ਵਸਦੇ ਵਿਅਕਤੀ ਬਾਰੇ ਕਿਸੇ ਪ੍ਰਕਾਰ ਦੀ ਜਾਣਕਾਰੀ ਨਾ ਹੋਣ ਦਾ ਸੰਕੇਤ ਦੇਣਾ ਹੋਵੇ। ਨੈਕਸਟ ਹੈਗੇ ਜੀ, ਅੱਖੋਂ ਅੰਨ੍ਹੀ ਮਮੀਰੇ ਦਾ ਸੁਰਮਾ। ਸੋ ਇਹ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈ। ਇਸ ਤਰ੍ਹਾਂ ਦੀ ਅਖਾਣ ਅਕਸਰ 'ਚ ਆਪਾਂ ਨੂੰ ਨਾ ਖਾਲੀ ਥਾਂ ਭਰਨ ਵਿੱਚ ਆ ਜਾਂਦੀ ਹੈ। ਸੋ ਆਪਾਂ ਇਸ ਨੂੰ ਵੀ ਹਾਈਲਾਈਟ ਕਰਾਂਗੇ। ਇਹ ਉਦੋਂ ਕਹਿੰਦੇ ਇਹ ਉਦੋਂ ਕਹਿੰਦੇ ਹਨ ਜਦੋਂ ਕੋਈ ਬੰਦਾ ਆਪਣੀ ਹੈਸੀਅਤ, ਅਸਲੀਅਤ ਅਤੇ ਸੁਭਾਅ ਦੇ ਉਲਟ ਮਹਿੰਗੀ ਵਸਤੂ ਦੀ ਵਰਤੋਂ ਕਰੇ। ਸੋ ਨੈਕਸਟ ਹੈਗਾ ਜੀ, ਅੱਗ ਅੱਗ ਕਰਦਿਆਂ ਮੂੰਹ ਨਹੀਂ ਸੜਦਾ। ਭਾਵ ਇਹ ਕਿ ਕਿਸੇ ਪੁਰਸ਼ ਦਾ ਨਾਂ ਵਾਰ-ਵਾਰ ਲੈਣ ਨਾਲ ਉਸ ਨਾਲ ਕੋਈ ਅਸਰ ਨਹੀਂ ਪੈਂਦਾ। ਸੋ ਨੈਕਸਟ ਹੈਗੇ, ਅੱਗ ਖਾਏ ਅੰਗਿਆਰ ਹੱਗੇ। ਇਹ ਅਖਾਣ ਦਾ ਭਾਵ ਇਹ ਹੈ ਕਿ ਜਿਹੋ ਜਿਹਾ ਤੁਸੀਂ ਕਰਮ ਕਰੋਗੇ, ਉਹੋ ਜਿਹਾ ਹੀ ਉਸਦਾ ਫਲ ਮਿਲੇਗਾ। ਨੈਕਸਟ ਹੈਗੇ ਜੀ, ਅੱਗ ਜਾਣੇ ਲੁਹਾਰ ਜਾਣੇ, ਫੂਕਣੀ ਵਾਲੇ ਦੀ ਜਾਣੇ ਬਲਾ। ਇਹ ਅਖਾਣ ਦਾ ਭਾਵ ਹੈ ਕਿ ਜਦੋਂ ਦੋ ਧਿਰਾਂ ਆਪਸ ਵਿੱਚ ਝਗੜ ਰਹੀਆਂ ਹੋਣ ਤਾਂ ਤੀਜੀ ਧਿਰ ਉਹਨਾਂ ਵਿੱਚ ਅਜਾਈਂ ਦਖਲ ਦੇਵੇ। ਲੜਾਈ ਪਵਾਉਣ ਵਾਲੇ ਨੂੰ ਕੀ, ਝਗੜਨ ਵਾਲੇ ਆਪੇ ਹੀ ਨਿਬੇੜਾ ਕਰ ਲੈਣਗੇ। ਸੋ ਨੈਕਸਟ ਦੇਖਦੇ ਹਾਂ ਜੀ ਆਪਾਂ, ਅੱਗ ਦਾ ਸੜਿਆ ਟਟਿਆਣੇ ਤੋਂ ਵੀ ਡਰਦਾ ਹੈ। ਜਿਹੜਾ ਪੁਰਸ਼ ਇੱਕ ਵਾਰੀ ਕਿਸੇ ਕੰਮ ਵਿੱਚ ਧੋਖਾ ਖਾ ਜਾਵੇ, ਉਹ ਉਹ ਅੱਗੇ ਤੋਂ ਬਚਣਾ ਸਾ ਅੱਗੇ ਤੋਂ ਬੜਾ ਸਾਵਧਾਨ ਅਤੇ ਸੁਚੇਤ ਹੋ ਕੇ ਕਦਮ ਚੁੱਕਦਾ ਹੈ। ਸੋ ਨੈਕਸਟ ਹੈਗੇ ਜੀ ਆਪਣੀ, ਅੱਗ ਪਾਣੀ ਦਾ ਮੇਲ ਨਹੀਂ ਹੁੰਦਾ। ਦੋ ਵੱਖਰੇ ਵੱਖਰੇ ਵਿਚਾਰਾਂ ਦੇ ਸੁਭਾਵਾਂ ਵਾਲੇ ਵਿਅਕਤੀਆਂ ਦਾ ਇੱਕੋ ਥਾਂ ਰਹਿਣਾ ਸੰਭਵ ਨਹੀਂ, ਦੋਨੋਂ ਰਲ ਕੇ ਕੰਮ ਨਹੀਂ ਕਰ ਸਕਦੇ। ਨੈਕਸਟ ਹੈਗਾ ਜੀ, ਅੱਗ ਬਿਨਾਂ ਧੂੰਆਂ ਨਹੀਂ ਨਿਕਲਦਾ। ਇਹ ਅਖਾਣ ਦਾ ਭਾਵ ਇਹ ਹੈ ਕਿ ਹਰ ਗੱਲ ਜਾਂ ਘਟਨਾ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ, ਬਿਨਾਂ ਕਾਰਨ ਕੋਈ ਘਟਨਾ ਨਹੀਂ ਵਾਪਰਦੀ। ਸੋ ਨੈਕਸਟ ਦੇਖਦੇ ਹਾਂ ਜੀ ਆਪਾਂ, ਅੱਗ ਲੱਗਿਆਂ ਖੂਹ ਨਹੀਂ ਪੁੱਟੀਦੇ। ਭਾਵ ਇਹ ਹੈ ਕਿ ਲੋੜੀਂਦੀ ਵਸਤੂ ਦਾ ਪ੍ਰਬੰਧ ਪਹਿਲਾਂ ਹੀ ਕਰਨਾ ਚਾਹੀਦਾ ਹੈ, ਐਨ ਮੌਕੇ 'ਤੇ ਪ੍ਰਬੰਧ ਕਰਨਾ ਸੰਭਵ ਨਹੀਂ, ਐਨ ਲੋੜ ਵੇਲੇ ਚੀਜ਼ ਲੱਭਣੀ ਮੁਸ਼ਕਲ ਹੁੰਦੀ ਹੈ। ਸੋ ਆਪਾਂ ਇਸ ਨੂੰ ਵੀ ਬਿਲਕੁਲ ਹਾਈਲਾਈਟ ਕਰਾਂਗੇ ਜੀ, ਠੀਕ ਹੈ ਜੀ। ਸੋ ਨੈਕਸਟ ਦੇਖਦੇ ਹਾਂ, ਅੱਗ ਲੈਣ ਆਈ ਘਰ ਵਾਲੀ ਬਣ ਬੈਠੀ। ਇਹ ਅਖਾਣ ਉਦੋਂ ਵਰਤਦੇ ਹਨ ਜਦੋਂ ਕੋਈ ਬੰਦਾ ਦੂਜੇ ਬੰਦੇ ਤੋਂ ਕੋਈ ਲਾਭ ਪ੍ਰਾਪਤ ਕਰਕੇ ਉਸਦੇ ਲਾਭਦਾਇਕ ਵਸਤੂ ਦਾ ਮਾਲਕ ਬਣ ਜਾਵੇ। ਕਿਸੇ ਭਲੇ ਮਾਣਸ ਦੀ ਭਲ ਭਲਾ ਮਾਣਸੀ ਦਾ ਨਜਾਇਜ਼ ਲਾਭ ਉਠਾਉਣਾ। ਅਗਲਿਆਂ ਦੇ ਰਾਹ ਪਿਛਲਿਆਂ ਦੇ ਪੈਂਤੜੇ। ਭਾਵ ਇਹ ਹੈ ਕਿ ਅਸੀਂ ਆਪਣੇ ਵੱਡੇ ਵਡੇਰਿਆਂ ਦੇ ਪਾਏ ਪੂਰਨਿਆਂ 'ਤੇ ਹੀ ਤੁਰਦੇ ਹਾਂ, ਪਿੱਛੋਂ ਆਉਣ ਵਾਲੇ ਆਪਣੇ ਵਡੇਰਿਆਂ ਦੀਆਂ ਪੈੜਾਂ 'ਤੇ ਹੀ ਤੁਰਦੇ ਹਨ। ਸੋ ਨੈਕਸਟ ਹੈਗਾ ਜੀ ਆਪਣਾ, ਅਗਲੇ ਨਹੀਂ ਭੌਂਦੇ ਹੋਰ ਢਿੱਡ ਕੱਢੀ ਆਉਂਦੇ। ਜਦੋਂ ਘਰ ਦਾ ਮਾਲਕ ਪਹਿਲਾਂ ਆਏ ਪ੍ਰਾਹੁਣਿਆਂ ਤੋਂ ਸਤਿਆ ਹੋਵੇ ਅਤੇ ਅੱਗੋਂ ਹੋਰ ਇਹੋ ਜਿਹੇ ਅਣਸੱਦੇ ਪ੍ਰਾਹੁਣੇ ਆ ਜਾਣ, ਇਹ ਅਖਾਣ ਨੂੰ ਉਦੋਂ ਵਰਤਿਆ ਜਾਂਦਾ। ਠੀਕ ਹੈ ਜੀ। ਸੋ ਆਪਾਂ ਇਸ ਨੂੰ ਵੀ ਬਿਲਕੁਲ ਹਾਈਲਾਈਟ ਕਰਾਂਗੇ, ਕਿਉਂਕਿ ਇਸ ਤਰ੍ਹਾਂ ਦੀਆਂ ਅਕਸਰ 'ਚ ਖਾਲੀ ਥਾਵਾਂ ਦੇ ਰੂਪ 'ਚ ਪੁੱਛੀਆਂ ਜਾਂਦੀਆਂ ਨੇ ਆਪਾਂ ਨੂੰ। ਠੀਕ ਹੈ ਜੀ। ਸੋ ਨੈਕਸਟ ਹੈਗਾ ਜੀ, ਅੱਗਾ ਤੇਰਾ ਅਤੇ ਪਿੱਛਾ ਮੇਰਾ। ਜਦੋਂ ਕਿਸੇ ਵਿਅਕਤੀ ਦੀ ਅਗਵਾਈ ਵਿੱਚ ਚੱਲਣ ਅਥਵਾ ਕੰਮ ਕਰਨ ਦਾ ਵਿਸ਼ਵਾਸ ਪ੍ਰਗਟਾਵਾ ਹੋਵੇ, ਉਦੋਂ ਇਹ ਅਖਾਣ ਬੋਲਦੇ ਹਨ। ਠੀਕ ਹੈ ਜੀ। ਨੈਕਸਟ ਹੈਗੇ ਜੀ ਆਪਣੀ, ਅਗਾਈ ਸੌ ਅਗਾਈ ਸੌ ਸਬਾਈ। ਇਹ ਅਖਾਣ ਵਿੱਚ ਫਸਲ ਸਮੇਂ ਸਿਰ ਅਗੇਤੀ ਬੀਜਣ ਦੇ ਮਹੱਤਵ ਬਾਰੇ ਦੱਸਿਆ ਗਿਆ ਹੈ। ਅਗੇਤੀ ਫਸਲ ਚੰਗਾ ਝਾੜ ਦਿੰਦੀ ਹੈ। ਠੀਕ ਹੈ ਜੀ। ਅੱਗੇ ਅਗੇਰੇ ਜਾ, ਕਰਮਾਂ ਦਾ ਖੱਟਿਆ ਖਾ। ਭਾਵ ਇਹ ਹੈ ਕਿ ਜਿੱਥੇ ਮਰਜ਼ੀ ਚਲੇ ਜਾਓ, ਦੇਸਾਂ ਪ੍ਰਦੇਸਾਂ ਵਿੱਚ ਫਿਰ ਲਵੋ, ਕਮਾਈ ਤਾਂ ਕਰਮਾਂ ਦੀ ਹੀ ਖਾਣੀ ਹੈ। ਸੋ ਨੈਕਸਟ ਹੈਗੇ ਜੀ, ਅੱਗੇ ਹੀ ਬੋਬੋ ਟੱਪਣੀ, ਮਗਰੋਂ ਢੋਲਾਂ ਦੀ ਗੜਗੱਜ। ਇਹਨੂੰ ਆਪਾਂ ਬਿਲਕੁਲ ਹਾਈਲਾਈਟ ਕਰਾਂਗੇ ਸੀ। ਠੀਕ ਹੈ ਜੀ। ਇਹ ਅਖਾਣ ਉਦੋਂ ਬੋਲਦੇ ਹਨ ਜਦੋਂ ਕਿਸੇ ਅਯਾਸ਼ ਬੰਦੇ ਨੂੰ ਉਹਦੇ ਵਰਗੇ ਹੀ ਅਯਾਸ਼ ਅਤੇ ਫਜ਼ੂਲ ਖਰਚੀ ਸਾਥੀ ਮਿਲ ਜਾਣ। ਨੈਕਸਟ ਹੈਗੇ ਜੀ, ਅੱਗੇ ਸੱਪ ਤੇ ਪਿੱਛੇ ਸਿੰਹ। ਇਹ ਅਖਾਣ ਉਦੋਂ ਵਰਤਿਆ ਜਾਂਦਾ ਹੈ ਜਦੋਂ ਕੋਈ ਪੁਰਸ਼ ਦੁਚਿੱਤੀ ਵਿੱਚ ਫਸ ਜਾਵੇ ਅਤੇ ਉਸ ਨੂੰ ਕਿਸੇ ਕੰਮਕਾਰ ਵਿੱਚ ਅੰਤਿਮ ਨਿਰਣਾ ਲੈਣ ਜਾਂ ਨਾ ਲੈਣ ਵਿੱਚ ਦੋਹੀਂ ਪਾਸੇ ਨੁਕਸਾਨ ਹੁੰਦਾ ਹੋਵੇ। ਇਹਦਾ ਭਾਵ ਇਹ ਹੈ ਕਿ ਦੋਨੇ ਪਾਸੇ ਨੁਕਸਾਨ ਹੋ ਰਿਹਾ ਹੈ। ਠੀਕ ਹੈ ਜੀ। ਨੈਕਸਟ ਹੈਗਾ ਜੀ, ਅੱਗੇ ਕਮਲੀ ਉੱਤੋਂ ਪੈ ਗਈ ਸਿਵਿਆਂ ਦੇ ਰਾਹ। ਜਦੋਂ ਮੂਰਖ ਬੰਦਾ ਹੋਰ ਮੂਰਖਾਂ ਵਾਲੇ ਕੰਮ ਕਰੇ, ਉਦੋਂ ਇਹ ਅਖਾਣ ਵਰਤਦੇ ਹਨ। ਠੀਕ ਹੈ ਜੀ। ਸੋ ਨੈਕਸਟ ਆਪਾਂ ਚੱਲਦੇ ਹਾਂ, ਅੱਗੇ ਖੂਹ ਪਿੱਛੇ ਖਾਈ। ਇਹ ਅਖਾਣ ਦੁਵਿਧਾ ਵਿੱਚ ਫਸੇ ਵਿਅਕਤੀ ਦੀ ਮਾਨਸਿਕ ਅਵਸਥਾ ਨੂੰ ਪ੍ਰਗਟ ਕਰਦੀ ਹੈ। ਠੀਕ ਹੈ ਜੀ, ਵੀ ਦੋਨੇ ਪਾਸੇ ਬੰਦਾ ਫਸਿਆ ਹੁੰਦਾ ਇਹਦੇ ਵਿੱਚ। ਸੋ ਨੈਕਸਟ ਦੇਖਦੇ ਹਾਂ ਜੀ, ਅੱਗੇ ਡਿੱਗਿਆਂ ਨੂੰ ਤਾਂ ਸ਼ੇਰ ਵੀ ਨਹੀਂ ਖਾਂਦਾ। ਇਹ ਅਖਾਣ ਰਾਹੀਂ ਨਿਮਰਤਾ ਦੇ ਮਹੱਤਵ ਨੂੰ ਦਰਸਾਇਆ ਗਿਆ ਹੈ। ਸੋ ਇਸ ਨੂੰ ਵੀ ਆਪਾਂ ਬਿਲਕੁਲ ਹਾਈਲਾਈਟ ਕਰਾਂਗੇ ਜੀ। ਠੀਕ ਹੈ ਜੀ।
ਸੋ ਨੈਕਸਟ ਹੈਗਾ ਜੀ ਆਪਣੀ ਅੱਗਾ ਦੌੜ ਪਿੱਛਾ ਚੌੜ। ਕਈ ਵਾਰ ਛੇਤੀ ਛੇਤੀ ਕੰਮ ਮੁਕਾਉਣ ਲੱਗਿਆਂ ਹੱਥਲੇ ਕੰਮ ਦਾ ਨੁਕਸਾਨ ਹੋ ਜਾਂਦਾ ਹੈ। ਜਦੋਂ ਅਜਿਹਾ ਹੋਵੇ ਤਾਂ ਉਦੋਂ ਇਹ ਅਖਾਣ ਬੋਲਿਆ ਜਾਂਦਾ ਹੈ। ਸੋ ਆਪਾਂ ਨੈਕਸਟ ਦੇਖਦੇ ਹਾਂ ਜੀ, ਅੱਗੇ ਨਹੀਂ ਸੀ ਉੱਜੜੀ ਹੁਣ ਦੀਨਾ ਰਾਖਾ ਰੱਖਿਆ। ਇਸਦਾ ਮਤਲਬ ਹੈ ਕਿਸੇ ਵਿਸ਼ਵਾਸਘਾਤੀ ਅਤੇ ਬੇਈਮਾਨ ਬੰਦੇ ਦੇ ਚਰਿੱਤਰ ਨੂੰ ਗੁੱਝੇ ਰੂਪ ਵਿੱਚ ਦੱਸਣ ਲਈ ਇਹ ਅਖਾਣ ਬੋਲਦੇ ਹਨ। ਸੋ ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਅਖਾਣ ਹੈ ਨਾ, ਇਹਨੂੰ ਵੀ ਆਪਾਂ ਹਾਈਲਾਈਟ ਕਰਾਂਗੇ। ਸੋ ਨੈਕਸਟ ਹੈਗਾ ਜੀ, ਅੱਗੇ ਪਿੱਛੇ ਚੰਗੀ ਦਿਨ ਦਿਹਾਰ ਮੰਦੀ। ਜਦੋਂ ਨਿੱਤ ਦਾ ਵਿਹਾਰ ਕੰਮ ਸਹੀ ਚੱਲਦਾ ਚੱਲਦਾ ਕਿਸੇ ਦਿਨ ਦਿਹਾਰ 'ਤੇ ਵਿਗੜ ਜਾਵੇ, ਉਦੋਂ ਇੰਝ ਆਖਦੇ ਹਨ, ਠੀਕ ਹੈ ਜੀ। ਸੋ ਨੈਕਸਟ ਹੈਗਾ ਜੀ, ਅਗੇਤਾ ਝਾੜ ਪਛੇਤੀ ਸੱਥਰੀ। ਇਸ ਅਖਾਣ ਦਾ ਭਾਵ ਇਹ ਹੈ ਕਿ ਫਸਲ ਅਗੇਤਰੀ ਅਤੇ ਸਮੇਂ ਸਿਰ ਬੀਜਣ 'ਤੇ ਚੰਗਾ ਝਾੜ ਦਿੰਦੀ ਹੈ, ਪਛੇਤੀ ਬੀਜੀ ਫਸਲ ਬਹੁਤ ਘੱਟ ਝਾੜ ਪ੍ਰਾਪਤ ਹੁੰਦਾ, ਠੀਕ ਹੈ ਜੀ। ਨੈਕਸਟ ਹੈਗਾ ਜੀ, ਅੱਗੋਂ ਮਿਲੀ ਨਾ ਪਿੱਛੋਂ ਕੁੱਤਾ ਲੈ ਗਿਆ। ਜਦੋਂ ਕੋਈ ਲਾਲਚੀ ਬੰਦਾ ਥੋੜ੍ਹੀ ਪ੍ਰਾਪਤੀ ਹਾਸਲ ਕਰਕੇ ਵੱਡੀ ਪ੍ਰਾਪਤੀ ਲਈ ਯਤਨ ਕਰਦਾ ਪਹਿਲੀ ਵੀ ਗਵਾ ਬੈਠੇ, ਉਦੋਂ ਇੰਝ ਆਖਦੇ ਹਨ, ਠੀਕ ਹੈ ਜੀ। ਨੈਕਸਟ ਹੈਗਾ ਜੀ, ਅੱਛਾ ਬੀਜ ਤੇ ਚੋਖੀ ਖਾਦ, ਮਾਲਕ ਖੁਸ਼ ਮਜ਼ਾਰਾ ਨਾ ਸਾਧ। ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਅਖਾਣ ਹੈਗੀ ਹੈ, ਇਸ ਤਰ੍ਹਾਂ ਦੀ ਖਾਲੀ ਥਾਵਾਂ ਵਿੱਚ ਪੁੱਛੀ ਜਾਂਦੀ ਆਪਾਂ ਨੂੰ, ਠੀਕ ਹੈ ਜੀ। ਸੋ ਇਸ ਅਖਾਣ ਵਿੱਚ ਫਸਲ ਦਾ ਵਧੀਆ ਅਤੇ ਚੋਖਾ ਝਾੜ ਪ੍ਰਾਪਤ ਕਰਨ ਲਈ ਚੰਗੀ ਬੀਜ ਦੀ ਚੋਣ ਅਤੇ ਖਾਦ ਦੇ ਮਹੱਤਵ ਨੂੰ ਦਰਸਾਇਆ ਗਿਆ ਹੈ। ਫਸਲ ਦਾ ਚੰਗੇਰਾ ਝਾੜ ਮਾਲਕ ਦੇ ਮਜ਼ਾਰੇ ਨੂੰ ਖੁਸ਼ ਕਰ ਦਿੰਦਾ ਹੈ। ਸੋ ਨੈਕਸਟ ਦੇਖਦੇ ਹਾਂ ਜੀ, ਅੱਜ ਖਾ ਭਲਕੇ ਖੁਦਾ। ਅੱਜ ਖਾ ਪੀ ਕੇ ਮੌਜ ਕਰੋ, ਭਲਕੇ ਰੱਬ ਆਪੇ ਰੱਬ ਦੇਵੇਗਾ। ਖਾਣ ਪੀਣ ਅਤੇ ਮੌਜ ਮਸਤੀ ਕਰਨ ਵਾਲੇ ਬੰਦਿਆਂ ਲਈ ਇਹ ਅਖਾਣ ਵਰਤੀ ਜਾਂਦੀ ਹੈ, ਠੀਕ ਹੈ ਜੀ। ਸੋ ਨੈਕਸਟ ਦੇਖਦੇ ਹਾਂ ਜੀ, ਅੱਜ ਦਾ ਦਿਨ ਕੰਮ ਅੱਜ ਦਾ ਕੰਮ ਕੱਲ੍ਹ 'ਤੇ ਨਾ ਛੱਡੋ। ਭਾਵ ਸਪਸ਼ਟ ਹੈ ਕਿ ਅੱਜ ਕਰਨ ਵਾਲਾ ਕੰਮ ਅੱਜ ਹੀ ਨਿਬੇੜੋ, ਭਲਕ 'ਤੇ ਛੱਡਣ ਨਾਲ ਕੰਮ ਪਛੜ ਜਾਵੇਗਾ। ਨੈਕਸਟ ਹੈਗਾ ਜੀ, ਅੱਜ ਮੋਏ ਕੱਲ੍ਹ ਦੂਜਾ ਦਿਨ। ਇਹ ਜੀਵਨ ਦੀ ਸਥਿਤੀ ਨੂੰ ਦੱਸਦੀ ਹੈ ਵੀ ਜੀਵਨ ਸਥਿਰ ਨਹੀਂ ਹੈ। ਇਸ ਦੀ ਅਮਨ ਸਥਿਰਤਾ ਦੱਸਣ ਲਈ ਇਸ ਦੀ ਅਨਸਥਿਰਤਾ ਦੱਸਣ ਲਈ ਇਹ ਅਖਾਣ ਵਰਤਦੇ ਹਨ, ਠੀਕ ਹੈ ਜੀ। ਸੋ ਨੈਕਸਟ ਹੈਗੀ, ਅੱਜ ਵੀ ਮਰਨਾ ਕੱਲ੍ਹ ਵੀ ਮਰਨਾ, ਇਸ ਮਰਨੇ ਤੋਂ ਫਿਰ ਕੀ ਡਰਨਾ। ਸੂਰਮੇ ਤੇ ਬਹਾਦਰ ਲੋਕ ਮਰਨ ਤੋਂ ਨਹੀਂ ਡਰਦੇ, ਉਹ ਜ਼ਿੰਦਗੀ 'ਚ ਚੰਗੇਰਾ ਕੰਮ ਕਰਕੇ ਪਹਿਲਾਂ ਆਈ ਮੌਤ ਨੂੰ ਤਰਜੀਹ ਦਿੰਦੇ ਹਨ, ਠੀਕ ਹੈ ਜੀ। ਸੋ ਨੈਕਸਟ ਹੈਗਾ ਜੀ, ਅੰਬਾਣਾ ਜਾਏ ਹੀਆ ਸਿਆਣਾ ਜਾਏ ਕੀਆ। ਇਹ ਅਖਾਣ ਦਾ ਭਾਵ ਇਹ ਹੈ ਕਿ ਸਿਆਣਾ ਬੰਦਾ ਉਸ ਨਾਲ ਕਿਸੇ ਹੋਰ ਪੁਰਸ਼ ਵੱਲੋਂ ਕੀਤੀ ਭਲਾਈ ਨੂੰ ਨਹੀਂ ਭੁੱਲਦਾ, ਉਹ ਕੀਤੀ ਉਹ ਕੀਤੀ ਮਿਹਰਬਾਨੀ ਨੂੰ ਸਦਾ ਚੇਤੇ ਰੱਖਦਾ ਹੈ। ਅਮਾਣੇ ਭਾਲ ਹਿੱਤ ਤੇ ਪਿਆਰ ਨੂੰ ਮੰਨਦੇ ਹਨ। ਨੈਕਸਟ ਹੈਗਾ ਜੀ, ਅਜੇ ਗੋੜੇ ਵਿੱਚੋਂ ਪੂਣੀ ਵੀ ਨਹੀਂ ਛੋਹੀ। ਜਦੋਂ ਕਰਨ ਜੋਗਰਾ ਕੰਮ ਅਜੇ ਕਾਫੀ ਮਾਤਰਾ ਵਿੱਚ ਕਰਨ ਨੂੰ ਰਹਿੰਦਾ ਹੋਵੇ, ਉਦੋਂ ਇਹ ਅਖਾਣ ਬੋਲਦੇ ਹਨ, ਠੀਕ ਹੈ ਜੀ। ਨੈਕਸਟ ਹੈਗਾ ਜੀ, ਅਜੇ ਦਿੱਲੀ ਦੂਰ ਏ। ਇਹ ਅਖਾਣ ਦਾ ਭਾਵ ਵੀ ਉਪਰੋਕਤ ਅਖਾਣ ਅਨੁਸਾਰ ਹੈ ਕਿ ਜਦੋਂ ਕੰਮ ਕਾਫੀ ਮਾਤਰਾ ਵਿੱਚ ਪਿਆ ਹੋਵੇ, ਉਦੋਂ ਇਹ ਅਖਾਣ ਕਹਿੰਦੇ ਹਨ, ਠੀਕ ਹੈ ਜੀ। ਸੋ ਇਹ ਦੋਨੋਂ ਅਖਾਣਾਂ ਬਿਲਕੁਲ ਆਪਣੀ ਮਤਲਬ ਜਿਵੇਂ ਸੇਮ ਸੇਮ ਮੀਨਿੰਗ ਪ੍ਰਗਟ ਕਰਦੀਆਂ ਨੇ, ਠੀਕ ਹੈ ਜੀ।
ਨੈਕਸਟ ਹੈਗਾ ਜੀ, ਅਜਿਹੇ ਸੁਹਾਗ ਨਾਲੋਂ ਰੰਡੇਪਾ ਚੰਗਾ। ਜਦੋਂ ਕੋਈ ਸੁੱਖ ਦੀ ਪ੍ਰਾਪਤੀ ਕੀਤੀ ਵਸਤੂਆਂ ਦੁੱਖਾਂ ਦਾ ਖੋਹ ਬਣ ਜਾਵੇ, ਉਦੋਂ ਇਹ ਅਖਾਣ ਵਰਤਦੇ ਨੇ। ਭਾਵ ਕੋਈ ਹੈ ਨਾ ਵਸਤੂ ਆਪਣੇ ਦੁੱਖਾਂ ਦਾ ਕਾਰਨ ਬਣ ਜਾਵੇ, ਆਪਾਂ ਇਹ ਅਖਾਣ ਅਕਸਰ ਬੋਲਦੇ ਹਾਂ। ਸੋ ਨੈਕਸਟ ਹੈਗਾ ਜੀ, ਅਟਕਲ ਪੱਚੂ ਚੌੜ ਚਪੱਟ। ਸੋ ਇਹ ਬਿਲਕੁਲ ਆਪਾਂ ਨੋਟ ਕਰਾਂਗੇ ਕਿਉਂਕਿ ਇਸ ਤਰ੍ਹਾਂ ਦੀਆਂ ਆਪਾਂ ਨੂੰ ਪੁੱਛੀਆਂ ਜਾਂਦੀਆਂ ਨੇ ਅਕਸਰ। ਬਿਨਾਂ ਵਿਉਂਤਬੰਦੀ ਦੇ ਕੀਤਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਹਰ ਕੰਮ ਹਿਸਾਬ ਕਿਤਾਬ ਲਾ ਕੇ ਵਿਉਂਤ ਅਨੁਸਾਰ ਕਰਨਾ ਹੀ ਲਾਭਦਾਇਕ ਹੁੰਦਾ। ਸੋ ਆਪਾਂ ਨੈਕਸਟ ਚੱਲਾਂਗੇ। ਅੱਟੀ ਨਾ ਵੱਟੀ ਬੁੜ ਬੁੜ ਵਾਧੇ ਦੀ। ਜਦੋਂ ਕਿਸੇ ਦੇ ਹੱਥ ਪੱਲੇ 'ਤੇ ਕੁਝ ਨਾ ਹੋਵੇ ਅਤੇ ਝਗੜਨ ਲਈ ਵਾਧੂ ਤਿਆਰ ਰਹੇ, ਉਦੋਂ ਇਹ ਅਖਾਣ ਵਰਤਦੇ ਹਨ। ਸੋ ਨੈਕਸਟ ਹੈਗਾ ਜੀ, ਅੱਡ ਖਾਏ ਹੱਡ ਖਾਏ ਵੰਡ ਖਾਏ ਖੰਡ ਖਾਏ। ਇਹ ਤਾਂ ਆਪਾਂ ਆਮ ਘਰਾਂ 'ਚ ਵਰਤਦੇ ਹਾਂ। ਇਹ ਅਖਾਣ ਰਾਹੀਂ ਵੱਖਰਿਆਂ ਇਕੱਲੇ ਬਹਿ ਕੇ ਖਾਣ ਦੀ ਥਾਂ ਵੰਡ ਕੇ ਛਕਣ ਦੀ ਆਪਾਂ ਨੂੰ ਹੈ ਨਾ ਗੱਲ ਕਰਦੇ ਇਹ ਅਖਾਣ। ਨੈਕਸਟ ਹੈਗਾ ਜੀ, ਅਣਤਾਜ਼ਾ ਹੁੱਕਾ ਅਣਧੋਤਾ ਮੂੰਹ, ਚੰਦਰੀ ਨੂੰਹ, ਬੰਦਿਆਂ ਵੱਲ ਕੰਡ ਅਤੇ ਕੰਧ ਵੱਲ ਮੂੰਹ, ਇਹਨਾਂ ਤਿੰਨਾਂ ਦਾ ਫਿੱਟੇ ਮੂੰਹ। ਇਹ ਅਖਾਣ ਦਾ ਭਾਵ ਸਪਸ਼ਟ ਹੈ ਕਿ ਮਨੁੱਖ ਦੇ ਉਪਰੋਕਤ ਕਿਰਦਾਰ ਨੂੰ ਨਕਾਰਿਆ ਗਿਆ ਹੈ। ਸੋ ਆਪਾਂ ਨੈਕਸਟ ਦੇਖਦੇ ਹਾਂ ਜੀ, ਅੱਤ ਨਾ ਭਲਾ ਬੋਲਣਾ, ਅੱਤ ਨਾ ਭਲੀ ਚੁੱਪ, ਅੱਤ ਨਾ ਭਲਾ ਮੇਘਲਾ, ਅੱਤ ਨਾ ਭਲੀ ਧੁੱਪ। ਸੋ ਇਹ ਅਖਾਣ ਮੇ ਵੀ ਕਿਸੇ ਐਗਜ਼ਾਮ 'ਚ ਆਪਾਂ ਨੂੰ ਪੁੱਛੀ ਗਈ ਹੋਈ ਸੀ ਹੈ ਨਾ, ਖਾਲੀ ਥਾਂ ਦੇ ਰੂਪ 'ਚ। ਸੋ ਆਪਾਂ ਇਸ ਨੂੰ ਵੀ ਬਿਲਕੁਲ ਨੋਟ ਕਰਾਂਗੇ ਜੀ। ਇਹ ਅਖਾਣ ਅੱਤ ਦੀ ਨਿਖੇਧੀ ਕਰਦਿਆਂ ਗੱਭਲਾ ਰਸਤਾ ਧਾਰਨ ਕਰਨ ਦੀ ਸਿੱਖਿਆ ਦਿੰਦੀ ਆ। ਮਤਲਬ ਕਿ ਆਪਾਂ ਨੂੰ ਹੈ ਨਾ ਜ਼ਿਆਦਾ ਗੁੱਸਾ ਨਹੀਂ, ਜ਼ਿਆਦਾ ਪਿਆਰ ਨਹੀਂ, ਮਤਲਬ ਵੀ ਹੈ ਨਾ ਸਹੀ ਸਹੀ ਮੀਡੀਅਮ ਚੱਲਣਾ ਚਾਹੀਦਾ, ਉਹਦੇ ਬਾਰੇ ਕਹਿੰਦੇ ਹੈ ਨਾ। ਸੋ ਨੈਕਸਟ ਹੈਗੇ, ਅੰਤ ਬੁਰੇ ਦਾ ਬੁਰਾ। ਭਾਵ ਸਪਸ਼ਟ ਹੈ ਕਿ ਬੁਰੇ ਕੰਮਾਂ ਦਾ ਨਤੀਜਾ ਬੁਰਾ ਹੀ ਨਿਕਲਦਾ ਹੈ। ਸੋ ਨੈਕਸਟ ਆਪਾਂ ਦੇਖਦੇ ਹਾਂ ਜੀ, ਅੱਥਰੂ ਇੱਕ ਨਹੀਂ ਕਾਲਜਾ ਬੇਰੇ ਬੇਰੇ। ਜਦੋਂ ਕੋਈ ਬੰਦਾ ਫੋਕੀ ਹਮਦਰਦੀ ਜ਼ਾਹਿਰ ਕਰੇ ਅਤੇ ਗੱਲਾਂ ਗੱਲਾਂ ਨਾਲ ਕੰਮ ਸਾਰੇ, ਉਦੋਂ ਅਖਾਣ ਬੋਲਦੇ ਹਨ। ਇਸ ਨੂੰ ਵੀ ਆਪਾਂ ਬਿਲਕੁਲ ਹਾਈਲਾਈਟ ਕਰਾਂਗੇ, ਠੀਕ ਹੈ ਜੀ। ਨੈਕਸਟ ਹੈਗੇ ਜੀ, ਅੰਦਰ ਹੋਵੇ ਸੱਚ ਅਤੇ ਕੋਠੇ ਚੜ੍ਹ ਕੇ ਨਾਚ। ਭਾਵ ਪ੍ਰਤੱਖ ਹੈ ਕਿ ਸੱਚੇ ਬੰਦੇ ਨੂੰ ਕਿਸੇ ਦਾ ਭੈ ਨਹੀਂ ਹੁੰਦਾ, ਉਹ ਨਿਸੰਗ ਹੋ ਕੇ ਨੱਚਦਾ ਹੈ। ਨੈਕਸਟ ਹੈਗਾ ਜੀ, ਅੰਦਰ ਦੀਆਂ ਪੱਕੀਆਂ ਬਾਹਰ ਆਉਂਦੀਆਂ ਨੇ। ਭਾਵ ਇਹ ਹੈ ਕਿ ਜਿਹੜੀ ਗੱਲ ਸਾਡੇ ਮਨ ਵਿੱਚ ਹੋਵੇ, ਉਹ ਚੰਗੀ ਜਾਂ ਮੰਦੀ ਭਾਵਨਾ ਉਹ ਜ਼ਰੂਰ ਸ਼ਬਦਾਂ ਦੇ ਰੂਪ ਵਿੱਚ ਧਾਰਨ ਸ਼ਬਦਾਂ ਰੂਪ ਧਾਰਨ ਕਰਕੇ ਬਾਹਰ ਆਉਂਦੀ ਹੈ, ਠੀਕ ਹੈ ਜੀ, ਮਤਲਬ ਆਪਾਂ ਕਹਿ ਦਿੰਦੇ ਹਾਂ ਅਗਲੇ ਨੂੰ। ਨੈਕਸਟ ਹੈਗਾ ਜੀ, ਅੰਦਰ ਪੈਣ ਕੁੜੱਲਾਂ, ਬਾਹਰ ਬੰਸੀ ਵਾਲੇ ਨਾਲ ਗੱਲਾਂ। ਇਹ ਅਖਾਣ ਰਾਹੀਂ ਦਿਖਾਵੇ ਅਤੇ ਅਡੰਬਰ ਰਚਣ ਵਾਲੇ ਭੱਦਰ ਪੁਰਸ਼ਾਂ 'ਤੇ ਵਿਅੰਗ ਕਸਿਆ ਗਿਆ। ਸੋ ਇਸ ਤਰ੍ਹਾਂ ਨੂੰ ਇਹਨੂੰ ਵੀ ਆਪਾਂ ਹਾਈਲਾਈਟ ਕਰਾਂਗੇ, ਠੀਕ ਹੈ ਜੀ। ਸੋ ਨੈਕਸਟ ਹੈਗਾ, ਅੰਦਰ ਬਹਿ ਕੇ ਪਾਪ ਕਮਾਏ ਸੋ ਚੌਕੁੰਟੀ ਜਾਣੀਏ। ਮਨੁੱਖ ਦਾ ਕੀਤਾ ਹੋਇਆ ਪਾਪ ਹਰ ਹਾਲਤ ਵਿੱਚ ਨੰਗਾ ਹੋਵੇਗਾ, ਚਾਹੇ ਉਹ ਕਿੰਨਾ ਵੀ ਲੁਕੋ ਕੇ ਕੀਤਾ ਗਿਆ ਪਾਪ ਲੁਕਾਇਆ ਨਹੀਂ ਲੁਕਦੇ, ਠੀਕ ਹੈ ਜੀ। ਨੈਕਸਟ ਹੈਗੇ ਜੀ, ਅੰਦਰ ਮਿਲੀਆਂ ਥੰਮੀਆਂ ਵਿਹੜੇ ਨੂੰ ਸਲਾਮਾਂ ਲੇਕਮ। ਜਦੋਂ ਸਲਾਮ ਵਾਲੇਕਮ, ਠੀਕ ਹੈ ਜੀ। ਜਦੋਂ ਕੋਈ ਆਪਣੀ ਅਸਫਲਤਾ ਨੂੰ ਲੁਕਾਉਣ ਦੀ ਕੋਸ਼ਿਸ਼ ਕਰੇ, ਉਦੋਂ ਇਹ ਅਖਾਣ ਬੋਲਦੇ ਹਨ, ਠੀਕ ਹੈ ਜੀ। ਸੋ ਨੈਕਸਟ ਹੈਗਾ ਜੀ, ਅੱਧ ਪਾ ਆਟਾ ਚੁਬਾਰੇ ਰਸੋਈ। ਇਹ ਅਖਾਣ ਉਹ ਬੰਦੇ ਲਈ ਵਰਤਿਆ ਜਾਂਦਾ ਜਿਹੜਾ ਹੌਲੇ ਦਿਲ ਵਾਲਾ ਅਤੇ ਹੋਸ਼ਾ ਹੋਵੇ ਅਤੇ ਦੂਜਿਆਂ ਨਾਲੋਂ ਵੱਖਰੇ ਰਹਿਣ ਦਾ ਆਪਣੀ ਸ਼ਾਨੋ ਸ਼ੌਕਤ ਸਮਝਦਾ ਹੋਵੇ, ਠੀਕ ਹੈ ਜੀ।
ਨੈਕਸਟ ਹੈਗਾ ਜੀ, ਸੋ ਆਪਾਂ ਇਹਨੂੰ ਵੀ ਇੱਕ ਵਾਰ ਹਾਈਲਾਈਟ ਕਰਾਂਗੇ, ਠੀਕ ਹੈ ਜੀ। ਸੋ ਨੈਕਸਟ ਹੈਗਾ ਅੱਧੀ ਮੀਆਂ ਮਨੋਵਰ ਅੱਧੀ ਸਾਰਾ ਟੱਬਰ। ਜਦੋਂ ਕੋਈ ਬੰਦਾ ਬਾਕੀ ਟੱਬਰ ਦੇ ਜੀਆਂ ਨਾਲੋਂ ਬਹੁਤਾ ਖਾਵੇ, ਉਦੋਂ ਇਹ ਕਿਸ ਉਦੋਂ ਜਾਂ ਬਹੁਤਾ ਹਿੱਸਾ ਲਵੇ, ਉਦੋਂ ਇਹ ਗੱਲ ਆਪਾਂ ਆਖਦੇ ਹਾਂ, ਠੀਕ ਹੈ ਜੀ। ਨਾਰਮਲੀ ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈਗੀ ਆ, ਆਪਾਂ ਇਸ ਨੂੰ ਵੀ ਹਾਈਲਾਈਟ ਕਰ ਦਿੰਦੇ ਹਾਂ। ਨੈਕਸਟ ਹੈਗੀ ਅੱਧੋ ਅੱਧ ਸੁਆਹ। ਇਹ ਅਖਾਣ ਮਜ਼ਾਕ ਵਿੱਚ ਵਰਤੇ ਹਨ ਜਦੋਂ ਠੱਗੀ ਦਾ ਮਾਲ ਜਾਂ ਰਕਮ ਦੋ ਬਰਾਬਰ ਹਿੱਸਿਆਂ ਵਿੱਚ ਦੋ ਠੱਗ ਮਿਲ ਕੇ ਵੰਡਣ ਦਾ ਇਕਰਾਰ ਕਰਦੇ ਨੇ, ਮਤਲਬ ਵੀ ਉਹ ਕਰਦੇ ਨੇ, ਵਾਅਦਾ ਕਰਦੇ ਨੇ ਮਿਲ ਕੇ ਵੰਡਣ ਦਾ। ਸੋ ਨੈਕਸਟ ਹੈਗੀ ਅੰਨ ਦਾ ਭਾਅ ਕਿਸ ਵਧਾਇਆ, ਅਖੇ ਜਿਹੜੇ ਰਾਤੀ ਭੁੱਖੇ ਸੁੱਤੇ ਨੇ। ਲੋੜਵੰਦ ਮਨੁੱਖ ਆਪਣੀ ਲੋੜ ਨੂੰ ਮੁੱਖ ਰੱਖ ਕੇ ਵਸਤੂ ਖਰੀਦਦਾ ਹੈ, ਉਹ ਭਾਅ ਨਹੀਂ ਪਰਖਦਾ। ਸੋ ਇਹ ਵੀ ਆਪਾਂ ਬਿਲਕੁਲ। ਸੋ ਨੈਕਸਟ ਦੇਖਦੇ ਹਾਂ, ਅੰਨ੍ਹਾ ਵਿਆਜ ਸ਼ਾਹ ਨੂੰ ਖੋਵੇ, ਰੰਨ ਨੂੰ ਖੋਵੇ ਹਾਸੀ, ਆਲਸ ਨੀਂਦ ਕਿਸਾਨ ਨੂੰ ਖੋਵੇ, ਜਿਵੇਂ ਚੋਰ ਨੂੰ ਖਾਂਸੀ। ਇਹ ਅਖਾਣ ਦਾ ਭਾਵ ਸਪਸ਼ਟ ਹੈ ਕਿ ਵੱਖ-ਵੱਖ ਪ੍ਰਾਣੀਆਂ ਨੂੰ ਜੀਵਨ ਦੇ ਵਿਵਹਾਰ ਵਿੱਚ ਕਿਵੇਂ ਵਿਚਰਨਾ ਚਾਹੀਦਾ ਹੈ। ਸੋ ਜਿਵੇਂ ਆਪਾਂ ਵਿਆਜ ਜ਼ਿਆਦਾ ਲਾਉਣ ਲੱਗ ਜਾਂਦੇ ਨਾ ਆਪਾਂ ਨੂੰ ਸੇਠ, ਤਾਂ ਆਪਾਂ ਉਹਦਾ ਵੀ ਨਿਖੇਧੀ ਕੀਤੀ ਹੋਈ ਹੈ, ਅਤੇ ਔਰਤ ਲਈ ਜ਼ਿਆਦਾ ਹੱਸਣਾ ਅਤੇ ਕਿਸਾਨ ਲਈ ਨੀਂਦ ਅਤੇ ਚੋਰ ਨੂੰ ਖਾਂਸੀ ਜਿੱਦਾਂ ਫਸਾ ਦਿੰਦੀ ਹੈ ਨਾ। ਸੋ ਨੈਕਸਟ ਦੇਖਾਂਗੇ ਅੰਨ੍ਹਾ ਹਾਥੀ ਲਸ਼ਕਰ ਦਾ ਉਜਾੜਾ। ਸੋ ਇਸ ਨੂੰ ਵੀ ਆਪਾਂ ਬਿਲਕੁਲ ਹਾਈਲਾਈਟ ਕਰਾਂਗੇ। ਭਾਵ ਇਹ ਹੈ ਕਿ ਜੇ ਸ਼ਕਤੀ ਦੇ ਆਧਾਰ ਵਾਲਾ ਅਧਿਕਾਰ ਵਾਲਾ ਮਨੁੱਖ ਇਨਸਾਫ ਪਸੰਦ ਅਤੇ ਸਿਆਣਾ ਨਾ ਹੋਵੇ ਤਾਂ ਉਹਦੇ ਹੱਥੋਂ ਆਮ ਲੁਕਾਈ ਦਾ ਬਹੁਤ ਨੁਕਸਾਨ ਹੁੰਦਾ ਹੈ। ਸੋ ਨੈਕਸਟ ਦੇਖੇ, ਅੰਨ੍ਹਾ ਕੀ ਜਾਣੇ ਬਸੰਤ ਦੀ ਬਹਾਰ। ਭਾਵ ਇਹ ਹੈ ਕਿ ਜਿਹੜੇ ਵਿਅਕਤੀ ਨੇ ਕਦੇ ਕੋਈ ਚੀਜ਼ ਨਹੀਂ ਦੇਖੀ, ਦੇਖੀ ਹੀ ਨਾ ਹੋਵੇ, ਉਹਦਾ ਆਨੰਦ ਕਿਵੇਂ ਮਾਣ ਸਕਦਾ ਹੈ। ਇਹਨੂੰ ਵੀ ਆਪਾਂ ਹਾਈਲਾਈਟ ਕਰਾਂਗੇ, ਠੀਕ ਹੈ ਜੀ। ਸੋ ਨੈਕਸਟ ਦੇਖਦੇ ਹਾਂ ਜੀ, ਅੰਨ੍ਹਾ ਕੀ ਭਾਲੇ ਦੋ ਅੱਖਾਂ। ਹਰ ਪੁਰਸ਼ ਆਪਣੀ ਮਨਪਸੰਦ ਇੱਛਾ ਅਤੇ ਲੋੜ ਦਾ ਚਾਹਵਾਨ ਹੁੰਦਾ ਹੈ। ਸੋ ਇਹ ਤਾਂ ਆਪਾਂ ਆਮ ਪ੍ਰਚਲਿਤ ਹੈ ਕਹਾਵਤ ਹੈ ਨਾ। ਸੋ ਨੈਕਸਟ ਹੈਗੀ ਅੰਨ੍ਹਾ ਕੁੱਤਾ ਹਵਾ ਨੂੰ ਭੌਂਕੇ। ਜਦੋਂ ਕੋਈ ਬੰਦਾ ਅਸਲ ਗੱਲ ਜਾਣੇ ਬਿਨਾਂ ਦੂਜੇ 'ਤੇ ਦੋਸ਼ ਥੱਪੇ ਅਤੇ ਬੁਰਾ ਭਲਾ ਕਹੇ, ਉਦੋਂ ਇਹ ਅਖਾਣ ਬੋਲਦੇ ਹਨ। ਸੋ ਨੈਕਸਟ ਹੈਗੇ ਜੀ, ਅੰਨ੍ਹਾ ਦੁਜਖ ਅੰਨ੍ਹਾ ਦੋਜ਼ਖੀ ਬੋਲਾ ਬਹਿਸ਼ਤੀ। ਅੰਨ੍ਹਾ ਦੋਜ਼ਖੀ ਇਸ ਕਰਕੇ ਗਿਣਿਆ ਜਾਂ ਜਾਂਦਾ ਹੈ ਕਿ ਉਸ ਨੂੰ ਇਹ ਪਤਾ ਨਹੀਂ ਚੱਲਦਾ ਕਿ ਉਸਦੇ ਸਾਥੀ ਕੀ ਖਾ ਰਹੇ ਹਨ, ਅਤੇ ਬੋਲੇ ਨੂੰ ਬਹਿਸ਼ਤੀ ਇਸ ਲਈ ਕਿਹਾ ਜਾਂਦਾ ਹੈ ਕਿ ਉਹ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਸੁਣਦਾ। ਆਪਾਂ ਨੂੰ ਇਹ ਵੀ ਹੈ ਨਾ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਦੇਖਣ ਨੂੰ ਮਿਲੀ, ਅਕਸਰ ਐਵੇਂ ਦੀ ਨਾ ਆਪਾਂ ਨੂੰ ਪੁੱਛ ਲੈਂਦੇ ਨੇ ਐਗਜ਼ਾਮ 'ਚ ਇਹ। ਸੋ ਨੈਕਸਟ ਦੇਖਦੇ ਹਾਂ ਜੀ, ਅੰਨ੍ਹਾ ਮਾਰੇ ਅੰਨ੍ਹੀ ਨੂੰ, ਘਸੁੰਨ ਵੱਜੇ ਥੰਮੀ ਨੂੰ। ਜਦੋਂ ਕੋਈ ਬੰਦਾ ਆਪਣੀ ਸਮਰੱਥਾ ਤੋਂ ਬਾਹਰਾ ਕੰਮ ਕਰੇ, ਉਦੋਂ ਇਹ ਅਖਾਣ ਵਰਤਦੇ ਹਨ। ਨੈਕਸਟ ਹੈਗਾ ਅੰਨ੍ਹਾ ਵੱਟੇ ਰੱਸੀ ਪਿੱਛੋਂ ਵੱਛਾ ਖਾਏ। ਜਦੋਂ ਕਿਸੇ ਵਿਅਕਤੀ ਦੀ ਕਮਾਈ ਜਾਂ ਮਿਹਨਤ 'ਤੇ ਕੋਈ ਹੋਰ ਜਣਾ ਹੱਥ ਫੇਰ ਜਾਏ ਉਹ ਅਤੇ ਉਸਦੇ ਪੱਲੇ ਕੁਝ ਨਾ ਪਵੇ, ਉਦੋਂ ਇਹ ਅਖਾਣ ਵਰਤਦੇ ਹਨ, ਠੀਕ ਹੈ ਜੀ। ਸੋ ਆਪਾਂ ਇਹਨੂੰ ਵੀ ਹਾਈਲਾਈਟ ਕਰ ਲੈਂਦੇ ਹਾਂ, ਠੀਕ ਹੈ ਜੀ, ਨੋਟ ਕਰਿਓ ਤੁਸੀਂ। ਸੋ ਨੈਕਸਟ ਹੈਗਾ ਜੀ, ਅੰਨ੍ਹਾ ਵੰਡੇ ਸੀਰਨੀ ਮੁੜ ਘੁੜ ਆਪਣਿਆਂ ਨੂੰ ਦੇ। ਇਹ ਤਾਂ ਆਮ ਅਖਾਣ ਆਪਾਂ ਨਾ ਘਰਾਂ 'ਚ ਵਰਤਦੇ ਹਾਂ। ਇਹ ਅਖਾਣ ਉਦੋਂ ਬੋਲਦੇ ਨੇ ਵੀ ਜਦੋਂ ਕੋਈ ਬੰਦਾ ਨਾ ਘੜੀ ਮੁੜੀ ਆਪਦੇ ਰਿਸ਼ਤੇਦਾਰਾਂ ਅਤੇ ਸਨੇਹੀਆਂ ਨੂੰ ਲਾਭ ਪਹੁੰਚਾਉਣ ਦੀ ਉਹ ਕੋਸ਼ਿਸ਼ ਕਰਦਾ ਜਾਂ ਗੱਲ ਕਰਦਾ ਨਾ। ਸੋ ਨੈਕਸਟ ਹੈਗੀ ਅੰਨ੍ਹਿਆਂ 'ਚ ਕਾਣਾ ਰਾਜ। ਇਹ ਵੀ ਆਮ ਪ੍ਰਚਲਿਤ ਆ ਆਪਣੀ ਕਹਾਵਤ, ਠੀਕ ਹੈ ਜੀ। ਜਦੋਂ ਬਹੁਤੇ ਮੂਰਖਾਂ ਵਿੱਚ ਘੱਟ ਮੂਰਖ ਉਹਨਾਂ ਦਾ ਮੁਖੀਆ ਬਣਿਆ ਫਿਰੀ ਜਾਂਦਾ, ਉਦੋਂ ਆਪਾਂ ਇਹ ਗੱਲ ਕਹਿੰਦੇ ਨੇ, ਹੈ ਨਾ।
ਸੋ ਨੈਕਸਟ ਹੈਗਾ ਅੰਨੀ ਕੁੱਕੜੀ ਖਸ ਖਸ ਦਾ ਚੋਗਾ। ਭਾਵ ਇਹ ਹੈ ਕਿ ਜਦੋਂ ਕੋਈ ਬੰਦਾ ਅਜਿਹਾ ਕੰਮ ਕਰੇ ਜਿਹੜਾ ਉਹਦੀ ਸਮਰੱਥਾ ਤੋਂ ਬਾਹਰ ਹੋਵੇ। ਇਸੇ ਭਾਵ ਦਾ ਇੱਕ ਹੋਰ ਅਖਾਣ ਹੈ, ਮਤਲਬ ਜਿਵੇਂ ਅੰਨਾ ਕੁੱਤਾ ਹਰਨਾ ਮਗਰ, ਜਿਵੇਂ ਕਿ ਕੁੱਤੇ ਨੂੰ ਦਿਸਦਾ ਨਹੀਂ ਪਰ ਸ਼ਿਕਾਰ ਉਹ ਹਿਰਨਾਂ ਦਾ ਕਰਨ ਨੂੰ ਫਿਰਦਾ ਹੈ ਨਾ। ਸੋ ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈਗੀ ਜੀ, ਆਪਾਂ ਇਹਨੂੰ ਵੀ ਨੋਟ ਕਰਾਂਗੇ। ਨੈਕਸਟ ਹੈਗਾ ਜੀ ਅੰਨੀਆਂ ਕੁੱਤੀਆਂ ਜਲੇਬੀਆਂ ਦੀ ਰਾਖੀ। ਅੰਨੀ ਕੁੱਤੀ ਜਲੇਬੀਆਂ ਦੀ ਰਾਖੀ, ਜਦੋਂ ਕਿਸੇ ਯੋਗ ਵਿਅਕਤੀ ਨੂੰ ਅਧਿਕਾਰਾਂ ਵਾਲਾ ਕੰਮ ਸੌਂਪ ਦਿੱਤਾ ਜਾਵੇ ਹੈ ਨਾ, ਸੋ ਉਹਦਾ ਉਲਟਾ ਨੁਕਸਾਨ ਕਰਵਾ ਦੇ, ਉਦੋਂ ਆਪਾਂ ਇਹ ਕਹਾਣ ਵਰਤਦੇ ਹਾਂ, ਕਹਾਵਤ ਵਰਤਦੇ ਹਾਂ, ਠੀਕ ਹੈ ਜੀ। ਨੈਕਸਟ ਹੈਗੀ ਅੰਨੀ ਨੈਣ ਬੰਝ ਨਾ ਨਹੇਰਨਾ। ਅਣਜਾਣ ਕਾਰੀਗਰ ਦੇ ਸੰਦ ਵੀ ਐਵੇਂ ਕਿਵੇਂ ਦੇ ਹੀ ਹੁੰਦੇ ਹਨ। ਸੋ ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈਗੀ ਆ ਅਖਾਣ, ਆਪਾਂ ਇਹਨੂੰ ਵੀ ਹਾਈਲਾਈਟ ਕਰਾਂਗੇ, ਠੀਕ ਹੈ ਜੀ। ਸੋ ਨੈਕਸਟ ਹੈਗਾ ਅੰਨੀ ਪੀਹੇ ਤੇ ਕੁੱਤਾ ਚੱਟੇ ਦਾ ਆਪਾਂ ਆਮ ਸੁਣਦੇ ਹਨ। ਇਹ ਅਖਾਣ ਉਦੋਂ ਵਰਤਦੇ ਨੇ ਜਦੋਂ ਸਰਕਾਰੀ ਕੰਮਕਾਜ ਵਿੱਚ ਬੇਨਿਯਮੀ ਹੋਵੇ, ਸਰਕਾਰ ਦੇ ਬਦ ਇੰਤਜ਼ਾਮੀ ਕਾਰਨ ਆਮ ਜਨਤਾ ਦੁੱਖ ਭੋਗਦੀ ਹੋਵੇ, ਹੈ ਨਾ। ਸੋ ਨੈਕਸਟ ਹੈਗਾ ਅੰਨੀ ਪੁੱਛੇ ਕਾਣੀ ਤੋਂ ਨੀ ਸੂਤ ਵਟਾ ਦੇ ਤਾਣੀ ਤੋਂ। ਇਹ ਅਖਾਣ ਉਦੋਂ ਬੋਲਦੇ ਹਨ ਜਦੋਂ ਕੋਈ ਲਾਲ ਚਲਾਕ ਬੰਦਾ ਭੋਲੇ ਭਾਲੇ ਕਿਸੇ ਹੋਰ ਬੰਦੇ ਤੋਂ ਵਧੀਆ ਵਸਤੂ ਲੈ ਕੇ ਘਟੀਆ ਵਸਤੂ ਦੇ ਕੇ ਅਹਿਸਾਨ ਜਤਾਉਂਦੇ, ਮਤਲਬ ਨਾਲੇ ਤਾਂ ਉਹਨੂੰ ਘਟੀਆ ਵਸਤੂ ਦੇ ਤੀ, ਉੱਤੋਂ ਸਥਾਨ ਅਹਿਸਾਨ ਜਤਾ ਰਿਹਾ, ਠੀਕ ਹੈ। ਸੋ ਨੈਕਸਟ ਹੈਗਾ ਅੰਨੀ ਮਾਂ ਪੁੱਤਾਂ ਦਾ ਮੂੰਹ ਨਾ ਧੋਵੇ। ਇਹ ਅਖਾਣ ਦਾ ਭਾਵ ਇਹ ਹੈ ਕਿ ਕੋਈ ਵੀ ਮਾਂ ਆਪਣੇ ਭੈੜੇ ਪੁੱਤਾਂ ਦੇ ਔਗਣਾਂ ਨੂੰ ਚਿਤਾਰਦੀ ਨਹੀਂ, ਮਤਲਬ ਮਾਂ ਬਾਪ ਲਈ ਨਾ ਪੁੱਤਰ ਕਿਵੇਂ ਦਾ ਵੀ ਹੋਵੇ ਠੀਕ ਹੁੰਦਾ ਹੈ, ਸਹੀ ਹੈ। ਸੋ ਨੈਕਸਟ ਹੈਗਾ ਅੰਨੇ ਅੱਗੇ ਰੋਣਾ ਅੱਖੀਆਂ ਦਾ ਖੋਹ। ਕਿਸੇ ਬੇਦਰਦ ਜਾਂ ਪੱਥਰ ਦਿਲ ਅੱਗੇ ਫਰਿਆਦ ਕਰਨੀ ਜਾਂ ਆਪਣੇ ਦੁੱਖ ਰੋਣੇ ਫਜ਼ੂਲ ਹੈ, ਠੀਕ ਹੈ ਜੀ। ਸੋ ਨੈਕਸਟ ਹੈਗਾ ਜੀ ਆਪਣਾ ਅੰਨੇ ਤਾਂ ਹੋ ਗਏ ਆ ਪਰ ਸਾਉਣ ਦੀਆਂ ਮੌਜਾਂ ਨੇ। ਇਹ ਅਖਾਣ ਉਦੋਂ ਬੋਲਦੇ ਬੋਲਦੇ ਹਨ ਜਦੋਂ ਕੋਈ ਮੂਰਖ ਬੰਦਾ ਢੀਠ ਹੋ ਜਾਏ, ਹੈ ਨਾ, ਆਪਾਂ ਕਹਿੰਦੇ ਨੇ ਵੀ ਢੀਠ ਹੋ ਗਿਆ, ਤਾਂ ਢੀਠਤਾਈ ਨਾਲ ਆਪਣੇ ਸਿਰ ਪਏ ਦੁੱਖ ਨੂੰ ਸੁੱਖ ਦੇ ਰੂਪ ਵਿੱਚ ਪ੍ਰਗਟ ਕਰੇ, ਹੈ ਨਾ। ਸੋ ਨੈਕਸਟ ਹੈਗਾ ਅੰਨੇ ਦਾ ਜੱਫਾ ਰੋਹੀ ਖੜੱਪਾ। ਅਖਾਣ ਦਾ ਭਾਵ ਸਪਸ਼ਟ ਹੈ ਕਿ ਦੋਹਾਂ ਤੋਂ ਨਿਜਾਤ ਪਾਉਣੀ ਮੁਸ਼ਕਲ ਹੈ। ਜਦੋਂ ਕਿਸੇ ਮੂਰਖ ਨਾਲ ਵਾਹ ਪੈ ਜਾਵੇ ਤਾਂ ਉਹਦੇ ਇਹ ਅਖਾਣ ਬੋਲਦੇ ਆ। ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ, ਇਹਨੂੰ ਵੀ ਆਪਾਂ ਹਾਈਲਾਈਟ ਕਰਦੇ ਹਾਂ, ਠੀਕ ਹੈ ਜੀ। ਸੋ ਤੁਸੀਂ ਇਹਨੂੰ ਨੋਟ ਕਰਿਓ। ਨੈਕਸਟ ਹੈਗਾ ਅੰਨੇ ਦੀ ਜੋਰੂ ਰੱਬ ਰਖਵਾਲਾ। ਭਾਵ ਕਿਸੇ ਅਜਿਹੇ ਬੰਦੇ ਨੂੰ ਅਜਿਹੀ ਚੀਜ਼ ਮਿਲ ਜਾਵੇ ਜਿਸ ਨੂੰ ਉਹ ਸੰਭਾਲ ਨਾ ਸਕੇ, ਉਦੋਂ ਇਹ ਅਖਾਣ ਬੋਲਦੇ ਹਨ, ਠੀਕ ਹੈ ਜੀ। ਸੋ ਨੈਕਸਟ ਹੈਗਾ ਅੰਨੇ ਦੀ ਰੀਝ ਗੁਲੇਲ ਤੇ। ਇਹਦਾ ਮਤਲਬ ਇਹ ਹੈ ਕਿ ਜਦੋਂ ਕੋਈ ਮੂਰਖ ਅਜਿਹੀ ਵਸਤੂ ਦੀ ਮੰਗ ਕਰੇ ਜਿਸ ਨਾਲ ਉਸਨੂੰ ਜਿਹੜਾ ਉਹਨੂੰ ਵਰਤ ਨਹੀਂ ਸਕਦਾ, ਹੈ ਨਾ, ਜਿਵੇਂ ਅੰਨਾ ਗੁਲੇਲ ਮੰਗੇ ਤਾਂ ਇਹਦਾ ਕੀ ਮਤਲਬ ਬਣਦਾ, ਕੋਈ ਤੁਕ ਹੀ ਨਹੀਂ ਬਣਦੀ, ਹੈ ਨਾ। ਸੋ ਨੈਕਸਟ ਹੈਗਾ ਅੰਨੇ ਦੇ ਭਾਣੇ ਸਦਾ ਹੀ ਰਾਤ ਹੈ। ਭਾਵ ਜਿਸ ਨੇ ਕਦੇ ਕੋਈ ਵਸਤੂ ਨਾ ਦੇਖੀ ਹੋਵੇ ਉਸ ਦੇ ਅਨੁਮਾਨ ਜਾਂ ਅੰਦਾਜ਼ੇ ਸਦਾ ਗਲਤ ਹੁੰਦੇ ਹਨ, ਹੈ ਨਾ। ਸੋ ਨੈਕਸਟ ਹੈਗਾ ਜੀ ਆਪਣਾ ਅੰਨੇ ਨੂੰ ਅੰਨਾ ਕਿਵੇਂ ਰਾਹ ਦੱਸੇ। ਭਾਵ ਇਹ ਹੈ ਕਿ ਜਿਹੜਾ ਬੰਦਾ ਆਪ ਅਗਿਆਨੀ ਹੋਵੇ ਉਹ ਦੂਜੇ ਬੰਦੇ ਦੀ ਕਿਵੇਂ ਅਗਾਈ ਕਰ ਸਕਦਾ ਅਗਵਾਈ ਕਰ ਸਕਦਾ, ਹੈ ਨਾ, ਮਤਲਬ ਜਿਹਨੂੰ ਆਪ ਹੀ ਨਹੀਂ ਪਤਾ ਉਹ ਕਿਵੇਂ ਕਿਸੇ ਨੂੰ ਗਾਈਡ ਕਰੇਗਾ। ਸੋ ਨੈਕਸਟ ਹੈਗਾ ਆਥਣ ਦਾ ਚਲਕੋਰਿਆ ਅਣਹੁੰਦਾ ਬੱਦਲ ਘੋਰਿਆ। ਸੋ ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈ, ਆਪਾਂ ਇਹਨੂੰ ਵੀ ਹਾਈਲਾਈਟ ਕਰ ਦਿੰਦੇ ਹਾਂ, ਠੀਕ ਹੈ ਜੀ। ਸੋ ਇਹ ਅਖਾਣ ਮੀਂਹ ਬਾਰੇ ਹੈ। ਜੇਕਰ ਆਥਣ ਵੇਲੇ ਛਿਪ ਰਿਹਾ ਸੂਰਜ ਲਿਸ਼ਕ ਮਾਰੇ ਤਾਂ ਕੋਈ ਨਾ ਕੋਈ ਬੱਦਲ ਅਸਮਾਨ ਵਿੱਚ ਆ ਪ੍ਰਗਟ ਹੁੰਦਾ ਅਤੇ ਮੀਂਹ ਪੈ ਜਾਂਦਾ ਹੈ।
ਸੋ ਨੈਕਸਟ ਹੈਗਾ ਜੀ ਆਪਣਾ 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 ਪਰਾਇਆ ਪਰਾਇਆ। ਇਹ ਅਖਾਣ ਦਾ ਭਾਵ ਇਹ ਹੈ ਕਿ ਪਰਾਏ ਪੁਰਸ਼ ਨੂੰ ਜਿੰਨਾ ਮਰਜ਼ੀ ਮੋਹ ਕਰ ਲਵੋ, ਆਪਣੇ ਦੀ ਥਾਂ ਪ੍ਰਾਪਤ ਨਹੀਂ ਕਰ ਸਕਦਾ। ਕਹਿੰਦੇ ਹਨ ਕਿ ਆਪਣਾ ਮਾਰੂ ਛਾਵੇਂ ਸੁੱਟੂ, ਆਪਣਾ ਆਪਣਾ ਹੀ ਹੁੰਦਾ। ਸੋ ਨੈਕਸਟ ਦੇਖਦੇ ਹਾਂ ਜੀ ਆਪਾਂ, ਆਪਣਾ ਹੀ ਨਾ ਭਰੇ ਤੇ ਕੁੜਮ ਅੱਗੇ ਕੀ ਧਰੇ। ਭਾਵ ਸੌਰੀ, ਮਾਫ ਕਰਨਾ ਥੋੜ੍ਹਾ। ਸੋ ਆਪਾਂ ਹੈਗੇ ਸੀ ਇੱਥੇ, ਹੈ ਨਾ। ਆਪਣਾ ਹੀ ਨਾ ਭਰੇ ਕੁੜਮ ਅੱਗੇ ਕੀ ਧਰੇ, ਭਾਵ ਇਹ ਹੈ ਕਿ ਜੇਕਰ ਤੁਹਾਡਾ ਆਪਣਾ ਹੀ ਗੁਜ਼ਾਰਾ, ਹੈ ਨਾ, ਮਤਲਬ ਠੀਕ ਨਹੀਂ ਚੱਲਦਾ ਤਾਂ ਤੁਸੀਂ ਦੂਜੇ ਦੀ ਕਿਵੇਂ ਮਦਦ ਕਰ ਸਕਦੇ ਹੋ ਨਾ। ਸੋ ਨੈਕਸਟ ਹੈਗਾ, ਆਪਣਾ ਕੀਤਾ ਖਸਮਾਂ ਨੂੰ ਖਾਵੇ ਜੀਤਾ। ਇਹ ਅਖਾਣ ਉਹ ਕਿਰਤਘਣ ਬੰਦੇ ਲਈ ਵਰਤੇ ਨੇ ਜੋ ਅਹਿਸਾਨ ਕਰਨ ਵਾਲੇ ਨੂੰ ਵਿਸਾਰ ਦਿੰਦਾ ਹੈ ਨਾ। ਸੋ ਨੈਕਸਟ ਹੈਗਾ, ਆਪਣਾ ਗੁੜ ਵੀ ਸ਼ਰੀਕਾਂ ਤੋਂ ਚੋਰੀ ਖਾਈਦਾ। ਇਸ ਅਖਾਣ ਦਾ ਭਾਵ ਇਹ ਹੈ ਕਿ ਸ਼ਰੀਕ ਤਾਂ ਮਿੱਟੀ ਦੇ ਵੀ ਬੁਰੇ ਹੁੰਦੇ ਹਨ, ਉਹ ਦੂਜੇ ਦੀ ਉੱਨਤੀ ਬਰਦਾਸ਼ਤ ਨਹੀਂ ਕਰ ਸਕਦੇ, ਠੀਕ ਹੈ ਜੀ। ਜਿੱਦਾਂ ਤੁਸੀਂ ਜੋਬ ਲੱਗ ਗਏ, ਹੈ ਨਾ, ਤੁਹਾਡੇ ਗੁਆਂਢੀ ਉਹ ਵੀ ਸ ਤੁਹਾਡੇ ਤੋਂ, ਹੈ ਨਾ, ਜੈਲਸ ਕਰਨਗੇ। ਸੋ ਉਹਨਾਂ ਦੀ ਮੰਦਭਾਗਾ ਕਰਕੇ ਆਪਣੀ ਖੁਸ਼ੀ ਵੀ ਉਹਨਾਂ ਤੋਂ ਚੋਰੀ ਮੰਨਣੀ ਚਾਹੀਦੀ ਹੈ ਨਾ। ਨੈਕਸਟ ਹੈਗਾ ਜੀ ਆਪਣਾ ਆਪਣਾ ਘਰ ਸੰਭਾਲੀਏ ਚੋਰ ਕਿਸੇ ਨਾ ਆਖੀਏ। ਭਾਵ ਇਹ ਹੈ ਕਿ ਸਾਨੂੰ ਆਪਣੀ ਵਸਤ ਦਾ ਆਪ ਖਿਆਲ ਰੱਖਣਾ ਪੈਂਦਾ, ਆਪਾਂ ਕਿਸੇ 'ਤੇ ਦੋਸ਼ ਨਹੀਂ ਲਾ ਸਕਦੇ, ਹੈ ਨਾ। ਨੈਕਸਟ ਹੈਗਾ ਜੀ, ਆਪਣਾ ਘਰ ਜੋ ਚਾਹੇ ਸੋ ਕਰ। ਭਾਵ ਇਹ ਹੈ ਕਿ ਆਪਣੀ ਚੀਜ਼ 'ਤੇ ਹਰ ਕੋਈ ਆਪਣੀ ਚੀਜ਼ ਨੂੰ ਹਰ ਕੋਈ ਮਾਣ ਸਕਦਾ ਹੈ ਨਾ, ਮਤਲਬ ਵੀ ਜਿਵੇਂ ਮਰਜ਼ੀ ਵਰਤੇ ਉਹਨੂੰ, ਹੈ ਨਾ। ਸੋ ਨੈਕਸਟ ਹੈਗਾ ਜੀ, ਆਪਣਾ ਘਰ ਭਾਵੇਂ ਹੱਗ ਹੱਗ ਭਰ, ਪਰਾਇਆ ਘਰ ਉੱਥੇ ਥੁੱਕਣ ਦਾ ਵੀ ਡਰ। ਇਹ ਮਤਲਬ ਇਹ ਦੱਸਿਆ ਗਿਆ ਨਾ ਵੀ ਪਰਾਈ ਵਸਤੂ ਦਾ ਸਾਨੂੰ, ਹੈ ਨਾ, ਕੋਈ ਬਹੁਤਾ ਅਧਿਕਾਰ ਨਹੀਂ ਹੁੰਦਾ, ਸਾਨੂੰ ਡਰ ਰਹਿੰਦਾ ਉਹਦਾ, ਪਰ ਜਿਹੜੀ ਆਪਦੀ ਚੀਜ਼ ਆ ਅਸੀਂ ਉਹਨੂੰ ਮੌਜ ਮਸਤੀ ਨਾਲ, ਹੈ ਨਾ, ਵਰਤ ਸਕਦੇ ਹਾਂ, ਹੈ ਨਾ। ਸੋ ਨੈਕਸਟ ਹੈਗਾ ਜੀ, ਆਪਣਾ ਠੋਸਾ ਆਪ ਭਰੋਸਾ। ਭਾਵ ਜਦੋਂ ਕੋਈ ਚੀਜ਼ ਘਰ ਮਈ ਘਰ ਪਈ ਹੋਵੇ ਤਾਂ ਬੰਦਾ ਉਸ ਨੂੰ ਭਰੋਸਾ ਕਰਕੇ ਵਰਤ ਸਕਦਾ ਅਤੇ ਪਰਾਈ ਵਸਤੂ ਦਾ ਕੀ ਹੈ, ਮਿਲੇ ਨਾ ਮਿਲੇ, ਹੈ ਨਾ, ਠੀਕ ਹੈ ਜੀ। ਸੋ ਨੈਕਸਟ ਹੈਗਾ ਜੀ, ਆਪਣਾ ਨੀਂਗਰ ਪਰਾਇਆ ਢੀਂਗਰ। ਸੋ ਇਹਨੂੰ ਵੀ ਆਪਾਂ ਬਿਲਕੁਲ ਹਾਈਲਾਈਟ ਹਾਈਲਾਈਟ ਕਰਾਂਗੇ, ਹੈ ਨਾ ਜੀ। ਇਹਦਾ ਮਤਲਬ ਇਹ ਹੈ ਕਿ ਇਹ ਅਖਾਣ ਉਦੋਂ ਵਰਤਦੇ ਹਨ ਜਦੋਂ ਕੋਈ ਆਪਣੀ ਮਾੜੀ ਚੀਜ਼ ਦੇ ਮੁਕਾਬਲੇ ਦੂਜੇ ਦੀ ਚੰਗੀ ਚੀਜ਼ ਦੀ ਨਿੰਦਿਆ ਕਰੇ, ਹੈ ਨਾ, ਅਤੇ ਕਿਸੇ ਹੋਰ ਨੂੰ ਆਪਣੀ ਚੀਜ਼ ਅਤੇ ਮਤਲਬ ਇਹ ਹੈ ਵੀ ਹਰ ਕਿਸੇ ਨੂੰ ਆਪਣੀ ਚੀਜ਼ ਚੰਗੀ ਲੱਗਦੀ ਹੈ, ਠੀਕ ਹੈ ਜੀ। ਸੋ ਨੈਕਸਟ ਹੈਗਾ ਜੀ ਆਪਣਾ ਆਪਣਾ ਮਕਾਨ ਕੋਟ ਸਮਾਨ। ਭਾਵ ਕੀ ਹੈ, ਹਰ ਕਿਸੇ ਨੂੰ ਆਪਣਾ ਮਕਾਨ ਦੂਜਿਆਂ ਦੇ ਮਕਾਨ ਨਾਲੋਂ ਵਧੀਆ ਲੱਗਦਾ ਵੀ ਯਾਰ ਹਰ ਹਰ ਇੱਕ ਬੰਦੇ ਨੂੰ ਮਤਲਬ ਆਪਦਾ ਘਰ ਮਹਿਲ ਵਰਗਾ ਹੀ ਲੱਗਦਾ, ਚਾਹੇ ਉਹ ਕੁੱਲੀ 'ਚ ਹੈ, ਚਾਹੇ ਕਿਤੇ ਵੀ ਬੈਠਾ, ਠੀਕ ਹੈ ਜੀ। ਸੋ ਨੈਕਸਟ ਹੈਗਾ, ਆਪਣਾ ਮਾਰੇਗਾ ਛਾਵੇਂ ਸੁੱਟੇਗਾ। ਇਹ ਅਖਾਣ 'ਚ ਭਾਵ ਇਹ ਦੱਸਿਆ ਹੈ ਕਿ, ਹੈ ਨਾ, ਵੀ ਆਪਣੇ ਵੀ ਆਪਣਾ ਹੀ ਵੀ ਆਪਣਾ ਆਪਣਾ ਹੀ ਹੁੰਦਾ, ਹੈ ਨਾ, ਜੋ ਸਾਡੇ ਸ ਲਹੂ ਦੀ ਸਾਂਝ ਹੁੰਦੀ ਹੈ ਜਿਹਦੇ ਨਾਲ, ਹੈ ਨਾ, ਉਹ ਕੁਛ ਵੀ ਆ ਉਹ ਆਪਣਾ ਆਲਵੇਜ ਫਾਇਦਾ ਹੀ ਕਰੂਗਾ, ਹੈ ਨਾ। ਸੋ ਨੈਕਸਟ ਹੈਗਾ ਜੀ, ਆਪਣਾ ਰੱਖ ਪਰਾਇਆ ਚੱਖ। ਇਹ ਅਖਾਣ ਉਦੋਂ ਵਰਤਦੇ ਹਨ ਜਦੋਂ ਕੋਈ ਕਮੀਨਾ ਜਾਂ ਲਾਚਾਰੀ ਪੁਰਸ਼ ਦੂਜਿਆਂ ਦੇ ਮਾਲ 'ਤੇ ਅੱਖ ਰੱਖੇ ਅਤੇ ਦੂਜਿਆਂ ਦੇ ਸਿਰਾਂ 'ਤੇ ਐਸ਼ ਉਡਾਵੇ, ਪਰੰਤੂ ਆਪਣੇ ਪੱਲਿਓਂ ਪੈਸਾ ਧੇਲੀ ਨਾ ਖਰਚੇ। ਇਹ ਵੀ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਹੈਗੀ, ਆਪਾਂ ਇਹਨੂੰ ਹਾਈਲਾਈਟ ਕਰਾਂਗੇ, ਠੀਕ ਹੈ ਜੀ।
ਨੈਕਸਟ ਹੈਗਾ ਜੀ, ਆਪਣਾ ਰੱਖੇ ਪਰਾਇਆ ਤੱਕੇ, ਉਸ ਨੂੰ ਮਿਲਣ ਦਰਗਾਹ 'ਚੋਂ ਧੱਕੇ। ਇਹ ਅਖਾਣ ਇਹ ਅਖਾਣ ਵਿੱਚ ਉਸ ਆਦਮੀ ਨੂੰ ਫਟਕਾਰਿਆ ਗਿਆ ਜੋ ਦੂਜੇ ਦੇ ਮਾਲ 'ਤੇ ਅੱਖ ਰੱਖਦਾ ਨਾ, ਮਤਲਬ ਵੀ ਇਹ ਦੂਜੇ ਦੇ ਸਮਾਨ 'ਤੇ। ਸੋ ਨੈਕਸਟ ਹੈਗਾ ਜੀ, ਆਪਣਾ ਲੈਣਾ ਲੈ ਲਈਏ, ਅਗਲੇ ਦਾ ਰੱਖੀਏ ਦੱਬ। ਭਾਵ ਇਹ ਹੈ ਕਿ ਆਪਣਾ ਹੱਕ ਛੱਡਣਾ ਨਹੀਂ, ਦੂਜੇ ਦਾ ਦੇਣ ਦੇਣਾ ਨਹੀਂ, ਹੈ ਨਾ। ਇਹ ਅਖਾਣ ਉਹਨਾਂ ਲੋਕਾਂ ਲਈ ਵਰਤਿਆ ਜਾਂਦਾ ਜਿਹੜਾ ਆਪਣੇ ਹੱਕ ਲਈ ਨਾ ਲਈ ਤਾਂ ਲੜਦੇ ਹਨ, ਪਰੰਤੂ ਦੂਜਿਆਂ ਦਾ ਹੱਕ ਦੇਣੋਂ ਸੰਕੋਚ ਕਰਦੇ ਨੇ। ਮਤਲਬ ਆਪਦਾ ਹੱਕ ਮੰਗੀ ਜਾਣ, ਦੂਜੇ ਨੂੰ ਕਹਿਣ ਵੀ ਤੇਰਾ ਨਹੀਂ ਦੇਣਾ ਆਪਾਂ ਹੱਕ ਵੀ, ਠੀਕ ਹੈ। ਸੋ ਨੈਕਸਟ ਹੈਗੇ ਜੀ, ਆਪਣਾ ਲਹੂ ਪੰਘਰਨ ਨੂੰ ਨਹੀਂ ਰਹਿੰਦਾ। ਇਹ ਅਖਾਣ ਦਾ ਭਾਵ ਇਹ ਹੈ ਕਿ ਚਾਹੇ ਕਿਤੇ ਕਿਹੋ ਜਿਹੇ ਹਾਲਾਤ ਹੋਣ, ਸਾਕ ਸੰਬੰਧੀ ਸਦਾ ਆਪਣੇ ਹਮਦਰਦੀ ਹੁੰਦੇ ਨੇ, ਠੀਕ ਹੈ। ਚਾਹੇ ਬੇਸ਼ੱਕ ਆਪਣੀ ਉਹਨਾਂ ਨਾਲ ਬਣਦੀ ਨਹੀਂ, ਪਰ ਉਹ ਫਿਰ ਵੀ ਦੁੱਖ ਸੁੱਖ 'ਚ ਆਪਣੇ ਨਾਲ ਖੜ੍ਹਦੇ ਨੇ, ਠੀਕ ਹੈ ਜੀ। ਸੋ ਨੈਕਸਟ ਹੈਗਾ, ਆਪਣਿਆਂ ਦੇ ਮੈਂ ਗਿੱਟੇ ਭੰਨਾਂ, ਚੁੰਮਾਂ ਪੈਰ ਪਰਾਇਆਂ ਦੇ। ਇਹ ਅਖਾਣ ਉਦੋਂ ਬੋਲਦੇ ਹਨ ਜਦੋਂ ਕੋਈ ਆਪਣਿਆਂ ਦਾ ਉੱਕਾ ਵੀ ਪਰਵਾਹ ਨਾ ਕਰੇ ਅਤੇ ਬੇਗਾਨਿਆਂ ਦੀ ਆਓ ਭਗਤ ਕਰੇ, ਹੈ ਨਾ। ਸੋ ਆਪਣੀ ਲਾਸਟ ਲਾਸਟ ਸਲਾਈਡ ਹੈਗੀ ਹੈ ਜੀ। ਅਤੇ ਨੈਕਸਟ ਅਖਾਣ ਹੈਗੀ ਆ, ਆਪਣੀ ਅਕਲ 'ਤੇ ਬੇਗਾਨਾ ਧਨ ਬਹੁਤਾ ਹੀ ਲੱਗਦਾ। ਭਾਵ ਇਹ ਹੈ ਕਿ ਹਰ ਕੋਈ ਆਪਣੇ ਆਪ ਨੂੰ ਦੂਜਿਆਂ ਨਾਲੋਂ ਅਕਲਮੰਦ ਸਮਝਦਾ, ਪਰੰਤੂ ਦੂਜੇ ਦੀ ਅਮੀਰੀ ਨੂੰ ਦੇਖ ਕੇ ਈਰਖਾ ਕਰਦਾ। ਮਤਲਬ ਉਹਨੂੰ ਦੂਜੇ ਦਾ ਧਨ ਤਾਂ ਚਾਹੇ ਆਪਦੇ ਲਈ ਵੱਧ ਦੁੱਗਣਾ ਹੋਵੇ, ਉਹਨੂੰ ਦੂਜੇ ਵਾਲਾ ਵੱਧ ਲੱਗੂ ਅਤੇ ਅਕਲ ਆਪਣੀ ਵੱਧ ਲੱਗੂ ਵੀ ਮੈਨੂੰ ਇਹ 'ਚ ਸਾਰੀ ਸਿਆਣਪ ਹੈ, ਹੈ ਨਾ। ਸੋ ਨੈਕਸਟ ਹੈਗਾ ਜੀ, ਆਪਣੀ ਅੱਖ ਪਰਾਇਆ ਡੇਲਾ। ਇਹ ਅਖਾਣ ਉਦੋਂ ਬੋਲਦੇ ਨੇ ਜਦੋਂ ਕੋਈ ਆਪਣੀ ਚੀਜ਼ ਨੂੰ ਦੂਜਿਆਂ ਦੇ ਮੁਕਾਬਲੇ ਚੰਗੀ ਸਮਝੇ। ਮਤਲਬ ਵੀ ਆਪਦੀ ਨੂੰ ਤਾਂ ਅੱਖ ਕਹਿ ਰਿਹਾ ਬੰਦਾ, ਦੂਜੇ ਵਾਲੇ ਨੂੰ ਡੇਲਾ ਹੀ ਦੱਸ ਰਿਹਾ, ਠੀਕ ਹੈ। ਮਤਲਬ ਵੀ ਮੇਰੀ ਤਾਂ ਅੱਖ ਹੋ ਗਈ ਭਾਈ, ਤੇਰਾ ਤਾਂ ਡੇਲਾ ਹੀ ਹੈ। ਸੋ ਇਸ ਤਰ੍ਹਾਂ ਹੈ ਨਾ। ਸੋ ਨੈਕਸਟ ਹੈਗਾ, ਆਪਣੀ ਆਪਣੀ ਡਫਲੀ, ਆਪਣਾ ਆਪਣਾ ਰਾਗ। ਭਾਵ ਇਹ ਹੈ ਕਿ ਹਰ ਕਿਸੇ ਦਾ ਕੰਮ ਕਰਨ ਦਾ ਢੰਗ ਆਪਣਾ ਆਪਣਾ ਹੁੰਦਾ, ਠੀਕ ਹੈ ਜੀ। ਸੋ ਨੈਕਸਟ ਹੈਗਾ, ਆਪਣੀ ਇੱਜ਼ਤ ਆਪਣੇ ਹੱਥ। ਇਹ ਤਾਂ ਆਮ ਹੈ ਨਾ ਅਕਸਰ ਸੁਣਦੇ ਹਾਂ ਕਹਾਵਤ ਵੀ ਹਰ ਬੰਦਾ ਆਪਣੇ ਵਰਤਾਓ ਅਨੁਸਾਰ ਆਪਣੀ ਇੱਜ਼ਤ ਕਰਵਾਉਂਦਾ ਹੈ ਨਾ। ਮਤਲਬ ਜੇ ਕਿਸੇ ਨੂੰ ਮਾੜਾ ਬੋਲਾਂਗੇ ਤਾਂ ਓਬਵੀਅਸ ਆਪਾਂ ਨੂੰ ਅੱਗੋਂ ਮਾੜਾ ਹੀ ਬੋਲੂਗਾ ਅਗਲਾ, ਹੈ ਨਾ। ਸੋ ਨੈਕਸਟ ਹੈਗਾ ਜੀ, ਆਪਣੀ ਗਲੀ ਵਿੱਚ ਕੁੱਤਾ ਵੀ ਸ਼ੇਰ ਹੁੰਦਾ। ਇਹ ਅਖਾਣ ਵੀ ਆਪਾਂ ਹੈ ਨਾ ਪਿੰਡਾਂ 'ਚ ਆਮ ਵਰਤਦੇ ਹਾਂ। ਇਹ ਅਖਾਣ ਉਦੋਂ ਵਰਤਦੇ ਨੇ ਵੀ ਜਦੋਂ ਮਾੜੇ ਸਰੀਰ ਦਾ ਬੰਦਾ ਆਪਣੇ ਪਿੰਡ ਜਾਂ ਮੁਹੱਲੇ ਦੇ 'ਚ ਬਾਹਰਲੇ ਬੰਦੇ ਨੂੰ ਹੈ ਨਾ ਆਕੜ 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 ਦਿਖਾਵੇ ਜਾਂ ਜ਼ੋਰ ਅਜ਼ਮਾਈ ਕਰੇ। ਸੋ ਨੈਕਸਟ ਹੈਗਾ ਜੀ, ਆਪਣਾ ਗਾਉਂ ਕੱਢਣ ਲਈ ਖੋਤੇ ਨੂੰ ਵੀ ਪਿਓ ਆਖੀਦਾ ਹੈ। ਇਹ ਵੀ ਆਪਾਂ ਆਮ ਸੁਣਦੇ ਹਾਂ ਨਾ। ਭਾਵ ਇਹ ਹੈ ਕਿ ਆਪਣਾ ਮਤਲਬ ਪੂਰਾ ਕਰਨ ਲਈ ਕਈ ਵਾਰ ਕਿਸੇ ਭੈੜੇ ਬੰਦੇ ਦੀ ਵੀ ਚਾਪਲੂਸੀ ਕਰਨੀ ਪੈਂਦੀ ਹੈ ਆਪਾਂ ਨੂੰ, ਠੀਕ ਹੈ। ਸੋ ਇਹ ਸੀਗਾ ਭਾਗ ਪਹਿਲਾ ਹੀ ਆਪਣਾ, ਹੈ ਨਾ, ਆੜਾ ਖਾ ਆੜਾ ਅਖਾਣਾਂ ਦਾ। ਸੋ ਇਸ ਤੋਂ ਬਾਅਦ ਆਪਾਂ ਦੂਜਾ ਭਾਗ ਲੈ ਕੇ ਆਵਾਂਗੇ। ਜੇ ਇਹ ਤੁਹਾਡੇ ਲਈ ਹੈ ਨਾ ਥੋੜ੍ਹੀ ਥੋੜ੍ਹੀ ਬਹੁਤੀ ਵੀ ਹੈਲਪਫੁਲ ਹੁੰਦੀ ਹੈ ਵੀਡੀਓ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਆਪਣੇ ਸਾਥੀਆਂ ਨਾਲ ਵੀ ਸ਼ੇਅਰ ਕਰੋ। ਸੋ ਇਸ ਤਰ੍ਹਾਂ ਰੈਗੂਲਰ ਅਪਡੇਟ ਆਉਂਦੀ ਰਹੂਗੀ। ਇਸ ਤੋਂ ਬਾਅਦ ਆਪਾਂ ਮੁਹਾਵਰੇ ਵੀ ਕਰਾਂਗੇ ਅਤੇ ਹੋਰ ਪੰਜਾਬੀ ਦਾ ਜੋ ਵੀ ਆਪਾਂ ਨੂੰ ਸਿਲੇਬਸ ਅਕੋਰਡਿੰਗ ਹੈਗਾ, ਆਪਾਂ ਉਹ ਸਾਰਾ ਪੂਰਾ ਕਰਦੇ ਜਾਵਾਂਗੇ, ਠੀਕ ਹੈ ਜੀ। Thank you so much. Channel ਨੂੰ ਸਬਸਕ੍ਰਾਈਬ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ। Thank you.